ਮੇਰਾ ਦੋਸਤ ਯਾਰ ਮਾਰ ਕਰ ਗਿਆ। ਮੈਂ ਕਰੀ ਬਾਈ ਉਹਦੇ ਜਿੱਥੇ ਵੀ ਬੈਠਾ ਨਾ ਮੇਰੇ ਸਾਹਮਣੇ ਹੋਵੇ ਤੇ ਗੋਲੀ ਮਾਰਾਂ ਬਾਈ ਮੈਂ ਤਾਂ।
ਅੱਛਾ, ਤੁਹਾਡੇ ਨਾਲ ਭੇਜਣ ਦੀ ਗੱਲ ਕਿੱਥੇ ਹੋਈ ਸੀ ਤੇ ਤੁਹਾਨੂੰ ਭੇਜ ਕਿੱਥੇ ਦਿੱਤਾ ਸੀ?
ਸਾਨੂੰ ਭੇਜਣ ਦੀ ਗੱਲ ਅਮਰੀਕਾ ਦੀ ਹੋਈ ਸੀ ਕਿ ਅਸੀਂ ਤੁਹਾਨੂੰ ਸਹੀ ਸਲਾਮਤ ਅਮਰੀਕਾ ਭੇਜਾਂਗੇ।
ਹਾਂ ਜੀ।
ਸਾਨੂੰ ਵਾਲਾ ਮੌਂਟਰੀਅਲ ਉਤਾਰ ਕੇ ਸਾਨੂੰ ਖੱਜਲ ਕਰਤਾ ਬਾਈ ਉੱਥੇ ਉਹਨਾਂ ਨੇ।
ਅੱਛਾ, ਤੁਹਾਨੂੰ ਭੇਜਣ ਦੀ ਗੱਲ ਅਮਰੀਕਾ ਹੋਈ ਸੀ, ਧਾਰ ਤੁਹਾਨੂੰ ਕੈਨੇਡਾ ਹੀ ਦਿੱਤਾ ਗਿਆ।
ਹਾਂਜੀ, ਜਦੋਂ ਮੌਂਟਰੀਅਲ ਪਹੁੰਚੇ ਸਾਰਿਆਂ ਦੇ ਫੋਨ ਬੰਦ ਕਰਤੇ ਆ ਉਹਨਾਂ ਨੇ, ਏਜੰਟਾਂ ਨੇ ਆਪਣੇ।
ਜੀ।
ਮੇਰੇ ਬੇਟੇ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਜੇ ਤੂੰ ਆਦੇ ਮਾਂ ਬਾਪ ਨਾਲ ਗੱਲ ਕਰੂੰਗਾ ਤੇ ਅਸੀਂ ਤੇਰੇ ਮਾਂ ਬਾਪ ਨੂੰ ਮਾਰ ਦੇਵਾਂਗੇ।
ਤੁਹਾਡਾ ਸੌਦਾ ਦਾ ਜਿਹੜਾ ਕਰੋੜ ਦੇ ਲਗਭਗ ਨੇੜੇ ਹੀ ਮਤਲਬ ਵੀ ਤੈਅ ਹੁੰਦਾ ਅਤੇ ਚੁਰਾਸੀ ਪਚਾਸੀ ਲੱਖ ਰੁਪਈਆ ਸੀ ਜਿਹੜੀ ਜਿਵੇਂ ਉਹ ਕਹਿੰਦਾ ਹੈਗਾ ਰਕਮ ਜਸਪਾਲ ਸਿੰਘ ਵੀ ਆਪਾਂ ਅੱਜ ਦੇਣੀ ਆ ਜਾਂ ਫਲਾਣੇ ਦਿਨ ਦੇਣੀ ਆ, ਉਹ ਅਸੀਂ ਉਵੇਂ ਮਤਲਬ ਵੀ ਪਹੁੰਚ ਕਰਤੀ। ਜਸਪਾਲ ਸਿੰਘ ਉਸ ਦੌਰਾਨ ਬਾਹਰ ਚਲਾ ਬਾਹਰ ਚਲਾ ਗਿਆ ਸੀਗਾ ਅਤੇ ਮੈਂ ਉਦੋਂ ਇੱਥੇ ਸੀਗਾ, ਕਿਉਂਕਿ ਉਹਨੇ ਉਹਦਾ ਆਪਦੀ ਜਿਹੜੀ ਫਾਈਲ ਜਾਂ ਕੁਛ ਲਾਇਆ ਸੀਗਾ ਪਹਿਲਾਂ ਲਾਇਆ ਹੋਇਆ ਸੀਗਾ, ਮੇਰਾ ਮਤਲਬ ਵੀ ਉਹ ਬਾਅਦ 'ਚ ਸੀਗਾ। ਉਹ ਬਾਹਰੋਂ ਬੈਠੇ ਫਿਰ ਮੈਨੂੰ ਫੋਨ ਕਰਦਾ ਹੁੰਦਾ ਸੀਗਾ ਵੀ ਆਪਦੀ ਜ਼ਮੀਨ ਵੇਚਣੀ ਸ਼ੁਰੂ ਕਰ ਲਾ ਅਤੇ ਜਿਹੜੇ ਪੈਸੇ ਆ ਵੀ ਮੈਂ ਤੈਨੂੰ ਜਿਵੇਂ ਜਿਵੇਂ ਕਹੂੰਗਾ ਅਤੇ ਮੈਂ ਉਵੇਂ ਉਵੇਂ ਉਹ ਦੇ ਦੀ।
ਤੁਸੀਂ ਪੈਲੀ ਵੇਚੋ, ਤੁਸੀਂ ਪੈਲੀ ਵੇਚੋ। ਅਸੀਂ ਉਹਨਾਂ ਦੇ ਕਹਿਣ 'ਤੇ ਪੈਲੀ ਵੇਚੀ, ਪਸ਼ੂ ਵੀ ਵੇਚੇ, ਸੋਨਾ ਵੇਚਿਆ। ਵੇਚ ਕੇ ਅਸੀਂ ਉਹਨਾਂ ਨੂੰ ਬਹੁਤ ਔਖੇ ਪੈਸੇ ਹੀ ਇਕੱਠੇ ਕਰਕੇ ਦਿੱਤੇ ਸੀ।
ਤੁਹਾਨੂੰ ਤੁਹਾਨੂੰ ਉੱਥੇ ਕੋਈ ਜਾਣਦਾ ਹੁੰਦਾ ਹੈ ਜਿੱਥੇ ਤੁਹਾਨੂੰ ਉਤਾਰ ਦਿੰਦੇ ਆ ਕੈਨੇਡਾ ਦੇ ਵਿੱਚ?
ਸਾਨੂੰ ਉੱਥੇ ਕੋਈ ਨਹੀਂ ਜਾਣਦਾ ਬਈ, ਕੋਈ ਨਹੀਂ ਸਾਨੂੰ ਉੱਥੇ ਜਾਣਦਾ।
ਹਾਂ।
ਸਾਨੂੰ ਉੱਥੇ ਟੈਕਸੀ ਵਾਲਾ ਪੰਜਾਬੀ ਵੀਰ ਹੀ ਸਾਡੀ ਮਦਦ ਕਰਦਾ ਉੱਥੇ।
ਸਾਢੇ ਚਾਰ ਕਿੱਲੇ ਤਾਂ ਜ਼ਮੀਨ ਵੇਚੀ, ਮੇਰਾ ਇੱਥੇ ਡੇਅਰੀ ਦਾ ਕੰਮ ਸੀਗਾ, ਸਾਰੇ ਮੈਂ ਪਸ਼ੂ ਸਭ ਕੁਛ ਮਤਲਬ ਵੀ ਆਪਦਾ ਖਤਮ ਕਰ ਲਿਆ। ਇੱਥੋਂ ਤੱਕ ਆ ਵੀ ਮੇਰੇ ਜਿਹੜੀ ਜਿਹੜੇ ਆਪਾਂ ਘਰ ਦੇ ਵਿੱਚ ਬੈਠੇ ਹਾਂ, ਇਹਦੇ ਵੀ ਕੁਰਕੀ ਦੇ ਜਿਹੜੇ ਆਰਡਰ ਆਏ ਹੋਏ ਆ ਬੈਂਕ ਦੇ ਪੈਸੇ, ਕਿਉਂਕਿ ਫਿਰ ਭਰਿਆ ਨਹੀਂ ਗਿਆ ਜਦੋਂ ਸਾਰਾ ਕੰਮ ਅਪਸੈਟ ਹੋ ਗਿਆ। ਅਤੇ ਇੱਥੇ ਵੀ ਆ ਕੇ ਮੈਨੂੰ ਧਮਕਾਇਆ ਹੀ ਗਿਆ ਵੀ ਜਾਂ ਤਾਂ ਇਸ ਚੀਜ਼ ਨੂੰ ਤੂੰ ਬੰਦ ਕਰ ਲੈ, ਅਤੇ ਨਹੀਂ ਕਹਿੰਦੇ ਵੀ ਸਾਡੇ ਹੱਥ ਤਾਂ ਬਹੁਤ ਲੰਬੇ ਹੁੰਦੇ ਆ, ਵੀ ਕੋਈ ਕਾਨੂੰਨ ਦੀ ਸਾਨੂੰ ਕੋਈ ਪਰਵਾਹ ਨਹੀਂ, ਭੁਲੇਖੇ 'ਚ ਨਾ ਰਹਿ ਜੀ ਵੀ ਤੂੰ ਖਾਣੀ ਕਾਨੂੰਨ ਤੋਂ ਕੁਛ ਕਰਾ ਦੇਂਗਾ।
ਉਦੋਂ ਵੀ ਕੋਈ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਦੇ ਪੁੱਤ ਕੋਲੇ ਪਹੁੰਚਿਆ ਕਿਸੇ ਹਿਸਾਬ ਨਾਲ, ਕੁਛ ਨਹੀਂ ਸਮਝ ਆ ਰਿਹਾ ਸੀ। ਸਭ ਤੋਂ ਵੱਧ ਗੁਨੇਗਾਰ ਬਾਈ ਬਘੇਲਿਆਂ ਦਾ ਜਸਪਾਲ, ਇਹਦੇ ਦੋਸਤ ਨੇ ਇਹਦੇ ਨਾਲ ਗੱਦਾਰੀ ਕੀਤੀ। ਦੂਜੇ ਨੰਬਰ ਤੇ ਗਵਾਲੀਅਰ ਪਵਨ ਪਵਨਦੀਪ ਸਿੰਘ, ਉਹਨੇ ਸਾਡੇ ਨਾਲ ਪੂਰੇ ਧੋਖਾ ਦਿੱਤਾ ਪੂਰਾ। ਤੇ ਜਿਹੜਾ ਮਨਪ੍ਰੀਤ ਗੁਰਦਾਸਪੁਰ ਦਾ। ਇਸ ਟਾਈਮ ਅਸੀਂ ਹਰ ਦੇ ਤਾਨੇ ਸੁਣ ਰਹੇ ਹਾਂ ਕਿ ਇਹਨਾਂ ਨੇ ਜ਼ਮੀਨ ਵੇਚੀ, ਜ਼ਮੀਨ ਵੇਚੀ। ਜੋ ਪਿੰਡ ਦਾ ਬੰਦਾ ਕੋਈ ਰਿਸ਼ਤੇਦਾਰ ਸਾਨੂੰ ਇਹੀ ਗੱਲ ਠੋਕੇ ਮਾਰਦਾ ਬਈ।
ਮੈਨੂੰ ਤਾਂ ਐਂ ਸੀ ਵੀ ਇਹਨੇ ਘਰੇ ਨਹੀਂ ਆਉਣਾ, ਇਹ ਬੱਚੇ ਨੇ ਇੰਨਾ ਹੋ ਗਿਆ ਸੀਗਾ। ਜਦੋਂ ਫੋਨ ਤੇ ਕੋਈ ਗੱਲ ਹੀ ਨਹੀਂ ਕਰਦਾ ਸੀਗਾ, ਕਿ ਇੱਕ ਤਾਂ ਪੈਸੇ ਦਾ ਹੁਣ ਇੰਨਾ ਚਿੰਤਾ ਹੋ ਗਈ ਨਹੀਂ ਵੀ ਇੰਨਾ ਪੈਸਾ ਇੱਧਰ ਇੱਥੇ ਘਰੇ ਕੋਈ ਮਗਰ ਦਿਸੇ ਨਾ ਇਹਨਾਂ ਦਾ ਅੱਗਾ ਪਿੱਛਾ।
ਉੱਥੇ ਮੈਂ ਡਿਪਰੈਸ਼ਨ ਦੇ ਵਿੱਚ ਹੀ ਇੰਨਾ ਚਲਾ ਗਿਆ, ਕਿਉਂਕਿ ਜਦੋਂ ਇਹਨਾਂ ਦੀਆਂ ਧਮਕੀਆਂ ਸ਼ੁਰੂ ਹੋ ਗਈਆਂ, ਮੈਨੂੰ ਕਹਿੰਦੇ ਸੀ ਵੀ ਤੂੰ ਇੱਥੇ ਕੇਸ ਲਾ ਆਪਦਾ।
ਹੂੰ।
ਉਹ ਚਾਹੁੰਦੇ ਇਹ ਸੀ ਵੀ ਇਹ ਨਾ ਤਾਂ ਇੰਡੀਆ ਤੋਂ ਸੌਰੀ ਕੈਨੇਡਾ ਤੋਂ ਅੱਗੇ ਜਾ ਸਕੇ ਅਤੇ ਨਾ ਹੀ ਕੈਨੇਡਾ ਤੋਂ ਵਾਪਸ ਜਾ ਸਕੇ।
ਨਹੀਂ ਭੈਣੇ, ਤੁਸੀਂ ਛੇਤੀ ਆ ਜਾਓ, ਤੁਸੀਂ ਆਪਣੇ ਰਿਸ਼ਤੇਦਾਰਾਂ ਕੋਲੇ ਨਹੀਂ ਦੱਸਣਾ, ਆਪਦੇ ਮਾਪਿਆਂ ਕੋਲੇ ਨਹੀਂ ਦੱਸਣਾ, ਕਿਸੇ ਕੋਲੇ ਨਹੀਂ ਦੱਸਣਾ ਤੁਸੀਂ, ਅਸੀਂ ਪੈਲੀ ਵੇਚ ਕੇ ਅਸੀਂ ਆਈਂ ਪੈਸੇ ਭਰੀ ਜਾਂਦੇ ਹਾਂ, ਛੇਤੀ ਸਾਡੇ ਕੋਲੇ ਆ ਜਾਓ, ਛੇਤੀ ਸਾਡੇ ਕੋਲੇ ਆ ਜਾਓ। ਪਰ ਸਾਨੂੰ ਪਤਾ ਨਹੀਂ ਸਾਡੇ ਨਾਲ ਸਾਡਾ ਘਰ ਬਰਬਾਦ ਹੋ ਜਾਊਗਾ ਬਈ।
ਲੋੜ ਤੋਂ ਵੱਧ ਵੀ ਕਿਸੇ ਯਾਰ ਦੋਸਤ 'ਤੇ ਵਿਸ਼ਵਾਸ ਨਾ ਕਰ ਲਓ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਕੀ ਚੱਲੀ ਜਾਂਦਾ ਹੈਗਾ।
ਕਈ ਵਾਰ ਲੋੜੋਂ ਵੱਧ ਕੀਤਾ ਵਿਸ਼ਵਾਸ ਮਾਰ ਜਾਂਦਾ, ਜਿਵੇਂ ਤੁਹਾਨੂੰ ਮਾਰ।
ਮੈਨੂੰ ਲੋੜ ਤੋਂ ਵੱਧ ਵਿਸ਼ਵਾਸ ਕੀਤਾ ਹੀ ਮਾਰ ਗਿਆ। ਇਹ ਜਿਹੜਾ ਮੇਨ ਬੰਦਾ ਨਾ, ਇਹ ਡੌਂਕਰ ਹੈ। ਮੈਂ ਤਾਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਸੀ, ਦੇਖੋ ਮੈਂ ਜੋ ਕੁਛ ਮੇਰੇ ਨਾਲ ਹੋ ਗਿਆ ਤਾਂ ਚਲੋ ਹੋ ਗਿਆ, ਵੀ ਅੱਗੇ ਕਿਸੇ ਭੈਣ ਭਰਾ ਦਾ ਤਾਂ ਘਰ ਨਾ ਪੱਟਿਆ ਜਾਵੇ, ਵੀ ਇਹ ਤੋਂ ਤਫਤੀਸ਼ ਕਰਾਉਣੀ ਬਣਦੀ ਹੈ, ਵੀ ਇਹਨਾਂ ਤੋਂ ਤਾਂ ਪਤਾ ਹੀ ਨਹੀਂ ਵੀ ਕਿੰਨੇ ਕੁ ਹੋ ਸਕਦਾ ਮਰੇ ਵੀ ਹੋਣ ਇਹਨਾਂ ਤੋਂ ਮੁੰਡੇ ਰਸਤੇ 'ਚ, ਉਹ ਵੀ ਤਫਤੀਸ਼ ਇਹਨਾਂ ਤੋਂ ਕਰਾਉਣੀ ਬਣਦੀ ਸੀਗੀ।
Lok Awaz Tv ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਅਸੀਂ ਕੋਠੇ ਚੇਤ ਸਿੰਘ ਵਾਲੇ, ਜੋ ਕਿ ਬਠਿੰਡਾ ਜ਼ਿਲ੍ਹੇ ਦੇ ਇੱਕ ਕੋਠੇ ਨੇ, ਪਿੰਡ ਨੇ, ਉਹਦੇ ਉਸ ਵਿੱਚ ਮੌਜੂਦ ਹਾਂ ਤੇ ਉੱਥੇ ਇੱਕ ਪਰਿਵਾਰ ਦੇ ਨਾਲ ਠੱਗੀ ਵੱਜੀ ਹੈ ਵਿਦੇਸ਼ ਭੇਜਣ ਦੇ ਨਾਮ ਤੇ। ਵਿਦੇਸ਼ ਭੇਜਿਆ ਵੀ ਗਿਆ, ਪਰ ਜਿੱਥੇ ਸਹੀ ਟਿਕਾਣੇ ਦੀ ਗੱਲਬਾਤ ਕੀਤੀ ਸੀ ਉੱਥੇ ਨਹੀਂ ਪਹੁੰਚਾਇਆ ਗਿਆ ਤੇ ਠੱਗੀ ਵੀ ਬਹੁਤ ਵੱਡੇ ਪੱਧਰ ਤੇ ਮਾਰੀ ਹੈ, ਲਗਭਗ ਚੁਰਾਸੀ ਲੱਖ ਰੁਪਏ ਦੀ ਠੱਗੀ ਹੈ। ਜੇ ਉਸ ਤੋਂ ਉਸ ਰਕਮ ਨੂੰ ਅੱਜ ਦੇ ਸਮੇਂ ਨਾਲ ਤਾਂ ਅੱਜ ਦੇ ਸਮੇਂ 'ਚ ਇੱਕ ਕਰੋੜ ਤੋਂ ਵੀ ਉੱਪਰ ਜਿਹੜਾ ਉਹ ਪੈਸਾ ਚਲਿਆ ਜਾਵੇਗਾ, ਕਿਉਂਕਿ ਉਸ ਸਮੇਂ ਜ਼ਮੀਨ ਵੇਚੀ, ਉਹ ਸਭ ਕੁਝ ਕੀਤਾ। ਉਹ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਕਿਵੇਂ ਠੱਗੀ ਵੱਜੀ, ਕਿੱਥੇ ਜਾਣਾ ਸੀ, ਕਿੱਥੇ ਨਹੀਂ ਪਹੁੰਚਾਇਆ ਤੇ ਕਿਸ ਕਿਸ ਤਰੀਕੇ ਨਾਲ ਸਾਰੀ ਪ੍ਰਕਿਰਿਆ ਚੱਲੀ। ਗੱਲਬਾਤ ਕਰਦੇ ਹਾਂ ਬਾਈ ਸਾਡੇ ਨਾਲ। ਬਾਈ, ਕੀ ਨਾਮ ਹੈ ਤੁਹਾਡਾ?
ਅਮਰੀਕ ਸਿੰਘ।
ਕਿਵੇਂ ਮਤਲਬ ਤੁਹਾਡਾ ਵਿਦੇਸ਼ ਜਾਣ ਦਾ ਪ੍ਰੋਗਰਾਮ ਬਣਦਾ ਹੈ, ਕੀ ਗੱਲਬਾਤ ਹੁੰਦੀ ਹੈ ਸ਼ੁਰੂ ਤੋਂ ਲੈ ਕੇ ਸਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਦੱਸੋ।
ਬਾਈ ਜੀ, ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਮੇਰਾ ਜਿਹੜਾ ਵਿਦੇਸ਼ ਜਾਣ ਦਾ ਸੁਪਨਾ ਸੀਗਾ ਅਤੇ ਮੈਂ ਕਈ ਵਾਰ ਫਾਈਲਾਂ ਲਾਈਆਂ, ਮੈਨੂੰ ਮਤਲਬ ਵੀ ਰਿਫਿਊਜ਼ਲਾਂ ਆਈਆਂ, ਅਤੇ ਉਸ ਦੌਰਾਨ ਹੀ ਮੇਰੀ ਫਰੀਦਕੋਟ ਵਿਖੇ ਜਿਹੜੀ ਜਾਣ ਪਹਿਚਾਣ ਜਸਪਾਲ ਸਿੰਘ ਦੇ ਨਾਂ ਦੇ ਮਤਲਬ ਵੀ ਇੱਕ ਯਾਰ ਦੋਸਤ ਨਾਲ ਹੁੰਦੀ ਹੈ।
ਜੀ।
ਉਹ ਵੀ ਜਾਣਾ ਚਾਹੁੰਦਾ ਸੀ ਬਾਹਰ, ਉਹਨੂੰ ਵੀ ਮਤਲਬ ਵੀ ਸਫਲਤਾ ਨਹੀਂ ਮਿਲੀ ਸੀ, ਉਹ ਉਹ ਵੀ ਮਤਲਬ ਵੀ ਫੇਰ ਰਿਹਾ ਅਤੇ ਮੈਂ ਵੀ ਫੇਰ ਰਿਹਾ। ਉਸ ਤੋਂ ਬਾਅਦ ਉਹ ਕਹਿੰਦਾ ਵੀ ਮੇਰੇ ਕੋਈ ਜਾਣ ਪਹਿਚਾਣ 'ਚ ਬੰਦੇ ਹੈਗੇ ਆ, ਰਣਧੀਰ ਸਿੰਘ ਵਗੈਰਾ, ਪਵਨਦੀਪ ਸਿੰਘ ਵਗੈਰਾ ਵਗੈਰਾ ਦਾ ਉਹਨਾਂ ਦਾ ਜਿਹੜਾ ਨਾਂ ਲਿਆ, ਅਤੇ ਕਹਿੰਦਾ ਵੀ ਉਹਨਾਂ ਨਾਲ ਮੇਰੀ ਗੱਲਬਾਤ ਤਾਂ ਚੱਲੀ ਜਾਂਦੀ ਹੈ ਅਤੇ ਮੈਂ ਜੇ ਕਹੇ ਤਾਂ ਮੈਂ ਤੇਰੀ ਗੱਲਬਾਤ ਵੀ ਚਲਾ ਲੈਂਦਾ। ਮੈਨੂੰ ਇਹ ਸੀ ਮੈਂ ਜੇ ਚਲੋ ਸੇਫ ਹੈਗੇ ਬੰਦੇ ਤੇਰੇ, ਵੀ ਰਸਤਾ ਸੇਫ ਹੈਗਾ, ਬੰਦੇ ਤੇਰੀ ਜਾਣ ਪਹਿਚਾਣ ਵਾਲੇ ਤਾਂ ਆਪਾਂ ਨੂੰ ਹੋਰ ਮਤਲਬ ਵੀ ਦੂ ਉੱਤੇ ਗੱਲ ਕੀ ਚਾਹੀਦੀ ਹੈਗੀ ਆ। ਚਲੋ ਗੱਲ ਸ਼ੁਰੂ ਹੁੰਦੀ ਹੈ ਬਾਈ ਜੀ, ਤੁਹਾਡਾ ਸੌਦਾ ਦਾ ਜਿਹੜਾ ਕਰੋੜ ਦੇ ਲਗਭਗ ਨੇੜੇ ਹੀ ਮਤਲਬ ਵੀ ਤੈਅ ਹੁੰਦਾ ਅਤੇ ਚੁਰਾਸੀ ਪਚਾਸੀ ਲੱਖ ਰੁਪਈਆ ਅਸੀਂ ਜਿਹੜੀ ਜਿਵੇਂ ਉਹ ਕਹਿੰਦਾ ਹੈਗਾ ਰਕਮ ਜਸਪਾਲ ਸਿੰਘ ਵੀ ਆਪਾਂ ਅੱਜ ਦੇਣੀ ਆ ਜਾਂ ਫਲਾਣੇ ਦਿਨ ਦੇਣੀ ਆ, ਉਹ ਅਸੀਂ ਉਵੇਂ ਮਤਲਬ ਵੀ ਪਹੁੰਚ ਕਰਤੀ।
ਜੀ।
ਅਤੇ ਪਹੁੰਚ ਜਦੋਂ ਕਰਤੀ ਤਾਂ ਉਹਨਾਂ ਦੀਆਂ ਗੱਲਾਂ 'ਚ ਤਾਂ ਤਬਦੀਲੀ ਥੋੜ੍ਹੀ ਜਿਹੀ ਉਦੋਂ ਹੀ ਆ ਗਈ ਸੀ
ਜਦੋਂ ਤੁਸੀਂ ਇੱਥੇ ਸੀ ਤੇ ਪੈਸਾ ਦੇਣਾ ਸ਼ੁਰੂ ਕਰਤਾ ਸੀ?
ਜਦੋਂ ਮੈਂ ਇੱਥੇ ਸੀਗਾ ਅਤੇ ਪੈਸਾ ਜਸਪਾਲ ਸਿੰਘ ਉਸ ਦੌਰਾਨ ਬਾਹਰ ਚਲਾ ਬਾਹਰ ਚਲਾ ਗਿਆ ਸੀਗਾ ਅਤੇ ਮੈਂ ਉਦੋਂ ਇੱਥੇ ਸੀਗਾ, ਕਿਉਂਕਿ ਉਹਨੇ ਉਹਦਾ ਆਪਦੀ ਜਿਹੜੀ ਫਾਈਲ ਜਾਂ ਕੁਛ ਲਾਇਆ ਸੀਗਾ ਪਹਿਲਾਂ ਲਾਇਆ ਹੋਇਆ ਸੀਗਾ, ਮੇਰਾ ਮਤਲਬ ਵੀ ਉਹ ਬਾਅਦ 'ਚ ਸੀਗਾ।
ਠੀਕ
ਉਹ ਬਾਹਰੋਂ ਬੈਠਾ ਹੀ ਫਿਰ ਮੈਨੂੰ ਫੋਨ ਕਰਦਾ ਹੁੰਦਾ ਸੀਗਾ ਵੀ ਆਪਦੀ ਜ਼ਮੀਨ ਵੇਚਣੀ ਸ਼ੁਰੂ ਕਰ ਲਾ ਅਤੇ ਜਿਹੜੇ ਪੈਸੇ ਆ ਵੀ ਮੈਂ ਤੈਨੂੰ ਜਿਵੇਂ ਜਿਵੇਂ ਕਹੂੰਗਾ ਅਤੇ ਮੈਂ ਉਵੇਂ ਉਵੇਂ ਉਹ ਦੇ ਦੀ।
ਠੀਕ। ਹੂੰ। ਠੀਕ ਹੈ।
ਅਤੇ ਜਦੋਂ ਬਾਈ ਉਹਨਾਂ ਦੀਆਂ ਗੱਲਾਂ ਦੇ ਵਿੱਚ ਥੋੜ੍ਹਾ ਜਿਹਾ ਫਰਕ ਆਇਆ ਅਤੇ ਮੈਂ ਉਹਨੂੰ ਕਿਹਾ ਵੀ ਜਸਪਾਲ ਸਿੰਘ ਰਕਮ ਵੱਡੀ ਆ ਅਤੇ ਇਹ ਨਾ ਹੋਵੇ ਵੀ ਆਪਣੇ ਨਾਲ ਧੋਖਾ ਹੋ ਜੇ ਅਤੇ ਵੀ ਮੈਂ ਰਹਿਣ ਦਿੰਦਾ ਵੀ ਚਲੋ। ਅਤੇ ਕਹਿੰਦਾ ਨਹੀਂ ਅਖੇ ਯਾਰ ਮੇਰੀ ਗੱਲ ਹੋਈ ਹੋਈ ਹੈ, ਅਤੇ ਕਹਿੰਦਾ ਵੀ ਮੇਰੀ ਤਾਂ ਫਿਰ ਕਹਿੰਦਾ ਜ਼ਬਾਨ ਹੀ ਨਾ ਕੋਈ ਹੋਈ ਕਹਿੰਦਾ।
ਇਹ ਨਹੀਂ ਕਹਿੰਦਾ ਮੈਂ ਅੱਗੇ ਵੀ ਹੋਰ ਕੰਮ ਕਰਾਉਣੇ ਹੁੰਦੇ ਆ ਜਾਂ ਕੁਛ ਹੋਰ ਹੈ। ਅਤੇ ਚਲੋ ਮੈਂ ਬਾਈ ਜਿਵੇਂ ਉਹਨੇ ਕਿਹਾ ਵੀ ਉਸ ਦੀ ਗੱਲ 'ਤੇ ਮਤਲਬ ਵੀ ਉਹ ਜਿਵੇਂ ਕਹਿੰਦੇ ਹੁੰਦੇ ਆ ਵੀ ਫੁੱਲ ਚਾੜੇ, ਵੀ ਜਿੱਥੇ ਕਿਹਾ ਵੀ ਅੱਜ ਟਹਿਣੇ ਪਿੰਡ ਫੜਾ ਦੇ, ਅੱਜ ਫਰੀਦਕੋਟ ਫੜਾ ਦੇ, ਜਿੱਥੇ ਵੀ ਗੱਲਬਾਤ ਜਿੰਨੀ ਉਹਨੇ ਪੇਮੈਂਟ ਕਹੀ ਮੈਂ ਉਵੇਂ ਪਹੁੰਚ ਕਰਤੀ।
ਹੂੰ
ਨਾਲ ਸਾਡੇ ਪਿੰਡ ਦੇ ਪੰਜ ਚਾਰ ਸਰਪੰਚ ਵਗੈਰਾ ਬੰਦੇ ਜਾਂਦੇ ਹੁੰਦੇ ਸੀ ਅਤੇ ਅਸੀਂ ਫੜਾ ਕੇ ਮਤਲਬ ਵੀ ਉਹ ਮੁੜ ਆਉਂਦੇ ਹੁੰਦੇ ਸੀਗੇ।
ਹੂੰ
ਉਹ ਤੋਂ ਬਾਅਦ ਚਲੋ ਬਾਈ ਜੀ ਚੌਵੀ ਦੇ ਵਿੱਚ ਮੈਂ ਸ਼ੁਰੂ ਦੇ ਨਵੇਂ ਸਾਲ ਦੇ ਵਿੱਚ ਹੀ ਬਾਹਰ ਚਲਾ ਗਿਆ, ਕੈਨੇਡਾ ਮੈਨੂੰ ਲੈ ਗਏ।
ਹੂੰ
ਕੈਨੇਡਾ ਜਦੋਂ ਲੈ ਗਏ ਅਤੇ ਉੱਥੇ ਜਾ ਕੇ।
ਮੌਂਟਰੀਅਲ ਮੌਂਟਰੀਅਲ ਜਾ ਕੇ ਹੀ ਸਾਨੂੰ ਉਹਨਾਂ ਨੇ ਠੱਠ ਕਰਨਾ ਸ਼ੁਰੂ ਕਰ ਦਿੱਤਾ।
ਜੀ ਜੀ
ਜਦੋਂ ਮੌਂਟਰੀਅਲ ਪਹੁੰਚੇ, ਸਾਰਿਆਂ ਦੇ ਫੋਨ ਬੰਦ ਕਰਤੇ ਆ ਉਹਨਾਂ ਨੇ, ਏਜੰਟਾਂ ਨੇ ਆਪਣੇ।
ਜੀ
ਮੇਰੇ ਬੇਟੇ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ, ਜੇ ਤੂੰ ਆਦੇ ਮਾਂ ਬਾਪ ਨਾਲ ਗੱਲ ਕਰੂੰਗਾ ਤਾਂ ਅਸੀਂ ਤੇਰੇ ਮਾਂ ਬਾਪ ਨੂੰ ਮਾਰ ਦੇਵਾਂਗੇ।
ਹੂੰ
ਫਿਰ ਸਾ ਫਿਰ ਸਾਨੂੰ ਆਦੇ ਇੱਕ ਜਾਣੇ ਨੇ, ਉਹਨੇ ਜਸਪਾਲ ਨੇ ਫੋਨ ਕੀਤਾ ਉੱਥੇ, ਜੇ ਤੁਸੀਂ ਸਹੀ ਪਹੁੰਚਣਾ ਇੱਥੇ ਤੁਸੀਂ ਸੈਲਮ ਦਾ ਕੇਸ ਲਾ ਦਿਓ।
ਓਕੇ। ਹੂੰ
ਪਰ ਅਸੀਂ ਆਖਿਆ ਅਸੀਂ ਨਹੀਂ ਲਾਉਣਾ, ਮੇਰਾ ਬੱਚਾ ਮਤਲਬ ਬੱਚਾ ਮਗਰ ਆ, ਸੱਸ ਸਹੁਰਾ ਮਗਰ ਆ, ਮੇਰਾ ਪਰਿਵਾਰ ਮਗਰ ਹੈ, ਅਸੀਂ ਨਹੀਂ ਇਹ ਕੰਮ ਕਰਨਾ।
ਹੂੰ
ਉੱਥੇ ਪੰਜਾਬੀ ਵੀਰ ਸਾਡੇ ਹੋਰ ਉੱਥੇ ਸਾਨੂੰ ਮਿਲ ਗਏ, ਵਿੱਚ ਸਾਨੂੰ ਗੋਰਿਆਂ ਦੀ ਨਹੀਂ ਸਮਝ ਆ ਰਹੀ ਸੀਗੀ। ਫਿਰ ਨਾਲ ਸਾਡੀ ਉੱਥੇ ਹੈਲਪ ਕੀਤੀ ਗਈ ਕਿ ਇਹਨਾਂ ਨੇ ਕੇਸ ਨਹੀਂ ਲਾਉਣਾ, ਇਹਨੂੰ ਇੰਡੀਆ ਵਾਪਸ ਭੇਜਿਆ ਜਾਵੇ।
ਹੂੰ
ਫਿਰ ਉੱਥੇ ਇੱਕ ਹਮਦਰਦੀ ਉੱਠਿਆ ਕਿ ਇਹਨਾਂ ਨੂੰ ਕੈਨੇਡਾ ਹੀ ਭੇਜਿਆ ਜਾਵੇ। ਉੱਥੇ ਜਾ ਕੇ ਸਾਡੇ ਸਾਡੇ ਬੱਚਿਆਂ ਨੂੰ, ਮੈਨੂੰ ਉੱਥੇ ਬਹੁਤ ਧਮਕੀਆਂ ਦਿੱਤੀਆਂ, ਤੁਸੀਂ ਇੱਥੇ ਅਸੀਂ ਮਾਰ ਦਾਂਗੇ ਤੈਨੂੰ, ਇੱਥੇ ਅਸੀਂ ਮਾਰ ਦਾਂਗੇ। ਫਿਰ ਅਸੀਂ ਅਵਰਦਾਸ ਜਾ ਕੇ ਅਸੀਂ ਹੋਟਲ ਬੁੱਕ ਕਰਕੇ ਉੱਥੇ ਅਸੀਂ ਦੋ ਤਿੰਨ ਦਿਨ ਆਪਦਾ ਰਹਿ ਕੇ ਗੁਜ਼ਾਰਾ ਕੀਤਾ ਵੀ।
ਅੱਛਾ, ਤੁਹਾਡੇ ਨਾਲ ਭੇਜਣ ਦੀ ਗੱਲ ਕਿੱਥੇ ਹੋਈ ਸੀ ਤੇ ਤੁਹਾਨੂੰ ਭੇਜ ਕਿੱਥੇ ਦਿੱਤਾ ਸੀ?
ਸਾਨੂੰ ਭੇਜਣ ਦੀ ਗੱਲ ਅਮਰੀਕਾ ਦੀ ਹੋਈ ਸੀ ਕਿ ਅਸੀਂ ਤੁਹਾਨੂੰ ਸਹੀ ਸਲਾਮਤ ਅਮਰੀਕਾ ਭੇਜਾਂਗੇ।
ਹਾਂ ਜੀ।
ਸਾਨੂੰ ਵਾਲਾ ਮੌਂਟਰੀਅਲ ਉਤਾਰ ਕੇ ਸਾਨੂੰ ਖੱਜਲ ਕਰਤਾ ਬਾਈ ਉੱਥੇ ਉਹਨਾਂ ਨੇ।
ਅੱਛਾ, ਤੁਹਾਨੂੰ ਭੇਜਣ ਦੀ ਗੱਲ ਅਮਰੀਕਾ ਹੋਈ ਸੀ, ਧਾਰ ਤੁਹਾਨੂੰ ਕੈਨੇਡਾ ਹੀ ਦਿੱਤਾ ਉਹਨੇ।
ਹਾਂਜੀ, ਫਿਰ ਅਸੀਂ ਇਹ ਵੀ ਜਸਪਾਲ ਨੂੰ, ਮਨਪ੍ਰੀਤ ਨੂੰ, ਪਵਨ ਨੂੰ ਕਹਿ ਰਹੇ ਸੀ ਕਿ ਸਾਡੇ ਕੋਲੇ ਛੋਟੇ ਜ਼ਿਮੀਂਦਾਰ ਆ, ਸਾਡੇ ਕੋਲੇ ਪੈਲੀ ਛੋ ਥੋੜ੍ਹੀ ਹੈ, ਅਸੀਂ ਆਪਣੇ ਹਿੱਸੇ ਦੀ ਪੈਲੀ ਵੇਚਦੇ ਹਾਂ, ਤੁਸੀਂ ਪੈਲੀ ਵੇਚੋ, ਤੁਸੀਂ ਪੈਲੀ ਵੇਚੋ।
ਹੂੰ
ਅਸੀਂ ਉਹਨਾਂ ਦੇ ਕਹਿਣ 'ਤੇ ਪੈਲੀ ਵੇਚੀ, ਪਸ਼ੂ ਵੀ ਵੇਚੇ, ਸੋਨਾ ਵੇਚਿਆ। ਵੇਚ ਕੇ ਅਸੀਂ ਉਹਨਾਂ ਨੂੰ ਬਹੁਤ ਔਖੇ ਪੈਸੇ ਹੀ ਇਕੱਠੇ ਕਰਕੇ ਦਿੱਤੇ ਸੀ। ਉਦੋਂ ਬਾਅਦ ਉਹਨਾਂ ਨੇ ਸਾਡੀ ਕੋਈ ਬਾਤ ਨਹੀਂ ਪੁੱਛੀ ਬਾਈ ਉਹਨਾਂ ਨੇ।
ਕੋਈ ਬਾਤ ਨਹੀਂ। ਅੱਛਾ, ਜਦੋਂ ਤੁਸੀਂ ਕੈਨੇਡਾ ਪਹੁੰਚ ਗਏ ਭੈਣੇ, ਉੱਥੇ ਜਾ ਕੇ ਫਿਰ ਤੁਹਾਨੂੰ ਉੱਥੇ ਵੀ ਧਮਕੀਆਂ ਮਤਲਬ ਲਗਾਤਾਰ ਆਉਂਦੀਆਂ?
ਹਾਂਜੀ, ਸਾਨੂੰ ਉੱਥੇ ਬਹੁਤ ਜ਼ਿਆਦਾ ਧਮਕੀ, ਸਾਡੀ ਸਾਰੀਆਂ ਰਿਕਾਰਡਿੰਗਾਂ ਉਹਨਾਂ ਦੇ ਬਾਈ ਮਿਸ ਸਾਡੇ ਕੋਲੇ ਪਏ ਹੈ, ਜਿਹੜੇ ਸਾਨੂੰ ਧਮਕੀਆਂ ਦੇ ਰਹੇ ਸੀ। ਸਾਡੇ ਮੇਰੇ ਬੇਟੇ ਕੋਲੇ ਵੀ ਪਏ ਹੈ, ਸਾਡੇ ਕੋਲੇ ਵੀ ਇਸ ਟਾਈਮ ਪਏ ਹੈ ਕਿ ਜਿਹੜੀਆਂ ਸਾਨੂੰ ਧਮਕੀਆਂ ਦੇ ਰਹੇ ਸੀ ਉਹ।
ਅੱਛਾ, ਬੇ ਬੇਟੇ ਨੂੰ ਕੋਈ ਕਹਿੰਦੇ ਸੀਗੇ?
ਬੇਟੇ ਨੂੰ ਕਹਿੰਦੇ ਸੀ, ਜੇ ਤੁਸੀਂ ਮੰਮੀ ਪਾਪਾ ਨਾਲ ਗੱਲ ਕੀਤੀ ਜਾਂ ਉਹਨਾਂ ਦੀ ਤੁਸੀਂ ਸਪੋਰਟ ਦਿੱਤੀ, ਤੈਨੂੰ ਅਸੀਂ ਇੰਡੀਆ ਤੋਂ ਚੱਕ ਲਾਂਗੇ, ਤੇਰੇ ਮੰਮੀ ਪਾਪੇ ਨੂੰ ਬਾਹਰ ਮਾਰ ਦਾਂਗੇ। ਤੇ ਮਗਰ ਮੇਰੇ ਪਰਿਵਾਰ ਦਾ, ਸੱਸ ਸਹੁਰੇ ਦਾ ਬਹੁਤ ਹੀ ਹਾਲ ਮੰਦਾ ਹੋ ਗਿਆ ਸੀ ਬਾਈ।
ਹੂੰ ਅੱਛਾ, ਜਦੋਂ ਤੁਸੀਂ ਉੱਥੇ ਪਹੁੰਚ ਜਾਂਦੇ ਹੋ, ਉੱਥੇ ਫਿਰ ਤੁਹਾਨੂੰ ਫਿਰ ਉਹ ਤੁਹਾਨੂੰ ਤੁਹਾਨੂੰ ਉੱਥੇ ਕੋਈ ਜਾਣਦਾ ਹੁੰਦਾ ਹੈ ਜਿੱਥੇ ਤੁਹਾਨੂੰ ਉਤਾਰ ਦਿੰਦੇ ਆ ਕੈਨੇਡਾ ਦੇ ਵਿੱਚ?
ਹਾਂਜੀ, ਸਾਨੂੰ ਉੱਥੇ ਕੋਈ ਨਹੀਂ ਜਾਣਦਾ ਬਈ, ਕੋਈ ਨਹੀਂ ਸਾਨੂੰ ਉੱਥੇ ਜਾਣਦਾ।
ਹਾਂ।
ਸਾਨੂੰ ਉੱਥੇ ਟੈਕਸੀ ਵਾਲਾ ਪੰਜਾਬੀ ਵੀਰ ਹੀ ਸਾਡੀ ਮਦਦ ਕਰਦਾ ਉੱਥੇ, ਉਹੀ ਸਾਨੂੰ ਮੱਲਾ ਹੋਟਲ ਦੇ ਵਿੱਚ ਛੱਡ ਕੇ ਆਉਂਦਾ ਬਈ।
ਹੂੰ ਉੱਥੇ ਰਹਿੰਦੇ ਹੋ ਫਿਰ ਤੁਸੀਂ?
ਹਾਂਜੀ, ਉੱਥੇ ਰਹਿੰਦੇ ਹਾਂ ਅਸੀਂ।
ਫਿਰ ਵਾਪਸੀ ਦਾ ਕਿਵੇਂ ਬਣਦਾ ਤੁਹਾਡਾ?
ਵਾਪਸੀ ਤਾਂ ਸਰ ਇਹ ਆ ਨਾ ਵੀ ਉੱਥੇ ਮੈਂ ਡਿਪਰੈਸ਼ਨ ਦੇ ਵਿੱਚ ਹੀ ਇੰਨਾ ਚਲਾ ਗਿਆ, ਕਿਉਂਕਿ ਜਦੋਂ ਇਹਨਾਂ ਦੀਆਂ ਧਮਕੀਆਂ ਸ਼ੁਰੂ ਹੋ ਗਈਆਂ, ਮੈਨੂੰ ਕਹਿੰਦੇ ਸੀ ਵੀ ਤੂੰ ਇੱਥੇ ਕੇਸ ਲਾ ਆਪਦਾ ਵੀ ਕੈਨੇਡਾ ਹੀ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਸੀ ਵੀ ਕੀ ਕੇਸ ਹੁੰਦਾ ਜਾਂ ਕੀ ਨਹੀਂ।
ਹੂੰ
ਉਹ ਹੌਲੀ ਹੌਲੀ ਪਤਾ ਚੱਲਿਆ ਵੀ ਉਹ ਅਸਾਈਲਮ ਦਾ ਕੇਸ ਬੋਲਦੇ ਸੀ ਵੀ ਇੱਥੇ ਲਾ ਲਾ ਅਤੇ ਵੀ ਉੱਥੇ ਪਾਸਪੋਰਟ ਵਗੈਰਾ ਉਹ ਫੜ ਕੇ ਰੱਖ ਲੈਂਦੀ ਉੱਧਰਲੀ ਜਿਹੜੀ ਗੌਰਮੈਂਟ ਹੈਗੀ ਆ, ਸਰਕਾਰ ਹੁੰਦੀ ਹੈ। ਅਤੇ ਉਹ ਚਾਹੁੰਦੇ ਇਹ ਸੀ ਵੀ ਇਹ ਨਾ ਤਾਂ ਇੰਡੀਆ ਤੋਂ ਸੌਰੀ ਕੈਨੇਡਾ ਤੋਂ ਅੱਗੇ ਜਾ ਸਕੇ ਅਤੇ ਨਾ ਹੀ ਕੈਨੇਡਾ ਤੋਂ ਵਾਪਸ ਜਾ ਸਕੇ।
ਹੂੰ
ਅਤੇ ਇੱਕ ਬਾਈ ਜੀ ਡਿਪਰੈਸ਼ਨ ਹੀ ਇੰਨਾ ਜ਼ਿਆਦਾ ਹੋ ਗਿਆ ਵੀ ਦਿਮਾਗ ਤਾਂ ਕੋਈ ਕੰਮ ਹੀ ਨਹੀਂ ਕਰਦਾ ਸੀਗਾ, ਕਿਉਂਕਿ ਐਡੀ ਵੱਡੀ ਰਕਮ ਅਤੇ ਉੱਤੋਂ ਧਮਕੀਆਂ ਵੀ ਤੇਰੇ ਬੱਚੇ ਨੂੰ ਵੀ ਖਤਮ ਕਰ ਦਾਂਗੇ ਅਸੀਂ, ਐਂ ਕਰ ਦਾਂਗੇ।
ਹੂੰ
ਪਵਨਦੀਪ ਸਿੰਘ ਜਿਹੜਾ ਗਵਾਲੀਅਰ ਦਾ ਏਜੰਟ ਹੈ, ਜਿਹੜੀਆਂ ਮਨੁੱਖੀ ਤਸਕਰੀਆਂ ਕਰਾਉਂਦਾ ਗਾ। ਅਤੇ ਉਹ ਚਲੋ ਉੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ ਜਾਂ ਕੁਛ ਹੋਰ ਹੈ, ਉੱਥੇ ਉਹਦੇ ਪ੍ਰਧਾਨ ਨਾਲ ਗੱਲਬਾਤ ਹੋਈ, ਉਹਨਾਂ ਨਾਲ ਵੀ ਇਹਨਾਂ ਨਾਲ ਕੋਈ ਮਾੜੀ ਮੋਟੀ ਫੋਨ 'ਤੇ ਗੱਲਬਾਤ ਕੀਤੀ, ਮਗਰ ਉਹਨਾਂ ਦੇ ਵੀ ਫੋਨ ਚੱਕਣੇ ਇਹਨਾਂ ਨੇ ਏਜੰਟਾਂ ਨੇ ਬੰਦ ਕਰਤੇ ਜਿਨ੍ਹਾਂ ਤੋਂ ਮਤਲਬ ਮੈਂ ਆਪਦਾ ਕੰਮ ਕਰਾ ਰਿਹਾ ਸੀਗਾ। ਅਤੇ ਚਲੋ ਬਾਈ ਘਰੇ ਜਦੋਂ ਫੋਨ 'ਤੇ ਗੱਲਬਾਤ ਹੁੰਦੀ ਸੀ, ਘਰੇ ਵੀ ਘਬਰਾਹਟ ਸੀ, ਮਾਤਾ ਨੂੰ ਘਬਰਾਹਟ ਸੀ। ਮੇਰਾ ਬ੍ਰਦਰ ਹੋ ਗਿਆ, ਉਹ ਕਹਿੰਦਾ ਯਾਰ ਜਾਂਦੇ ਆ ਪੈਸੇ ਜਾਣ ਦੇ, ਕੋਈ ਗੱਲ ਨਹੀਂ, ਮੈਂ ਟਿਕਟ ਕਰਾਉਣਾ ਅਤੇ ਤੁਸੀਂ ਮਤਲਬ ਜਿਹੜਾ ਹੈਗਾ ਵਾਪਸ ਆ ਜਾਓ। ਇੱਥੇ ਆ ਕੇ ਵੀ ਮੈਂ ਗੱਲਬਾਤ ਕਰੀ, ਮੈਂ ਕਿਹਾ ਵੀ ਜਾਂ ਤਾਂ ਮੇਰੇ ਪੈਸੇ ਦੇ ਦਿਓ ਅਤੇ ਨਹੀਂ ਮਤਲਬ ਵੀ ਫਿਰ ਮੈਨੂੰ ਅੱਗੇ ਪਹੁੰਚਾਉਣ ਦਾ ਉਹ ਕੋਈ ਉਹ ਕਰੋ, ਮਤਲਬ ਵੀ ਰਸਤਾ ਲੱਭੋ।
ਹਾਂ
ਅਤੇ ਕੁਛ ਟਾਈਮ ਤਾਂ ਬਈ ਪੰਚਾਇਤਾਂ ਜਿਵੇਂ ਹੁੰਦੀਆਂ ਰਹੀਆਂ ਵੀ ਤੁਹਾਡੇ ਪੈਸੇ ਮੋੜਦੇ ਹਾਂ, ਫਲਾਨਾ ਕਰਦੇ ਹਾਂ, ਧਮਕਾ ਕਰਦੇ ਹਾਂ, ਲੇਕਿਨ ਕੋਈ ਵੀ ਗੱਲ ਸਿਰੇ ਨਹੀਂ ਚਾੜੀ। ਅਤੇ ਇੱਥੇ ਵੀ ਆ ਕੇ ਮੈਨੂੰ ਧਮਕਾਇਆ ਹੀ ਗਿਆ ਵੀ ਜਾਂ ਤਾਂ ਇਸ ਚੀਜ਼ ਨੂੰ ਤੂੰ ਬੰਦ ਕਰ ਲੈ ਅਤੇ ਨਹੀਂ ਕਹਿੰਦੇ ਵੀ ਸਾਡੇ ਹੱਥ ਤਾਂ ਬਹੁਤ ਲੰਬੇ ਹੁੰਦੇ ਆ, ਵੀ ਕੋਈ ਕਾਨੂੰਨ ਦੀ ਸਾਨੂੰ ਕੋਈ ਪਰਵਾਹ ਨਹੀਂ, ਭੁਲੇਖੇ 'ਚ ਨਾ ਰਹਿ ਜਾਈਂ ਵੀ ਤੂੰ ਖਾਣੀ ਕਾਨੂੰਨ ਤੋਂ ਕੁਛ ਕਰਾ ਦੇਂਗਾ। ਅਤੇ ਚਲੋ ਬਾਈ ਜਿੰਨੀ ਕੁ ਸੋਝ ਬੂਝ ਮੈਨੂੰ ਤਾਂ ਉਦੋਂ ਮਤਲਬ ਇਹ ਹੈ ਨਹੀਂ ਸੀ, ਐਫ ਆਈ ਆਰ ਜਦੋਂ ਅਸੀਂ ਕਰਾਈ ਹੈ, ਉਹ ਮੇਰੇ ਭਰਾ ਨੇ ਜਿੰਨੀ ਕਿ ਉਹਨੂੰ ਸੀਗੀ ਸੁੱਧ ਬੁੱਧ ਜਾਂ ਜਿੰਨਾ ਕੁ ਉਹਨੂੰ ਪਤਾ ਸੀ ਗੱਲ ਦਾ, ਉਹ ਹਿਸਾਬ ਨਾਲ ਉਹਨੇ ਉਹ ਕਰਾਤੀ ਆ। ਅਤੇ ਹੁਣ ਮਤਲਬ ਵੀ ਇੱਕ ਦੋ ਤਾਂ ਜੇਲ੍ਹ 'ਚ ਬੈਠੇ ਹੈਗੇ ਆ।
ਹੂੰ
ਅਤੇ ਅੱਗੇ ਹੁਣ ਗੱਲ ਜਿਹੜੀ ਹੈਗੀ ਆ ਬਾਈ ਜੀ ਵੀ ਇਹੀ ਆ ਵੀ ਹੁਣ ਵੀ ਸਾਨੂੰ ਇਹੀ ਕਹਿ ਰਹੇ ਆ ਵੀ ਤੁਹਾਡਾ ਕਚਹਿਰੀ 'ਚ ਕੇਸ ਚੱਲਦਾ ਅਤੇ ਉੱਥੋਂ ਤੁਸੀਂ ਸਾਡਾ ਕੀ ਕਰਾ ਦੋਗੇ, ਅਸੀਂ ਐਂ ਕਰ ਦਾਂਗੇ, ਫਲਾਨਾ ਕਰ ਦਾਂਗੇ।
ਹੂੰ
ਤਰੀਕਾਂ 'ਤੇ ਆਉਂਦੇ ਆ, ਸਾਡੇ ਚਿਹਰੇ ਬਾਈ ਜੀ ਮੁਰਝਾਏ ਹੁੰਦੇ ਆ, ਕਿਉਂਕਿ ਇੰਨਾ ਜਦੋਂ ਪੈਸਾ ਲਾ ਲਾਈ ਬੈਠੇ ਆ, ਉਹ ਜਿਵੇਂ ਕਹਿੰਦੇ ਹੁਣ ਤਾੜੀਆਂ ਮਾਰਦੇ ਆਉਂਦੇ ਆ ਅਤੇ ਤਾੜੀਆਂ ਮਾਰਦੇ ਜਾਂਦੇ ਆ।
ਹੂੰ ਹੂੰ
ਹੁਣ ਸਾਡੀ ਤਾਂ ਜਿਹੜੀ ਮੰਗ ਹੈ, ਚਲੋ ਉਹ ਜਿਹੜਾ ਕੋਰਟ ਕੇਸ 'ਚ ਜਿਹੜਾ ਜਾਂ ਚੱਲਦਾ ਹੈਗਾ ਉਹ ਤਾਂ ਹੈਗਾ ਹੀ ਹੈਗਾ, ਅਤੇ ਵੀ ਮਤਲਬ ਹੋਰ ਵੀ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਹੈਗੀਆਂ ਜਾਂ ਹੋਰ ਵੀ ਆ ਵੀ ਸਾਡੀ ਉਸ ਮਤਲਬ ਵੀ ਸਾਨੂੰ ਸਾਡੀ ਹੈਲਪ ਕੀਤੀ ਜਾਵੇ ਤਾਂ ਜੋ ਉਹਨਾਂ ਤੋਂ ਸਾਡੇ ਜਿਹੜੇ ਪੈਸੇ ਆ ਵਾਪਸ ਕਰਾਏ ਜਾਣ।
ਹੂੰ ਓਕੇ।
ਕਿਉਂਕਿ ਬਾਈ ਜੀ ਇਹ ਆ ਵੀ ਮੈਂ ਨਾ ਸਾਢੇ ਚਾਰ ਕਿੱਲੇ ਤਾਂ ਜ਼ਮੀਨ ਵੇਚੀ, ਮੇਰਾ ਇੱਥੇ ਡੇਅਰੀ ਦਾ ਕੰਮ ਸੀਗਾ, ਸਾਰੇ ਮੈਂ ਪਸ਼ੂ ਸਭ ਕੁਛ ਮਤਲਬ ਵੀ ਆਪਦਾ ਖਤਮ ਕਰ ਲਿਆ।
ਹੂੰ ਹੂੰ
ਅਤੇ ਹੁਣ ਜੇ ਮੇਰਾ ਸਾਵਾਂ ਪੈਸਾ ਵੀ ਮਤਲਬ ਵੀ ਅੱਜ ਵੀ ਜੇ ਵਾਪਸ ਕਰਦੇ ਆ, ਮੇਰੀ ਭਰਪਾਈ ਤਾਂ ਤਾਂ ਵੀ ਹੈ ਨਹੀਂ ਗੀ ਨੁਕਸਾਨ ਦੀ ਉਸਦੀ, ਕਿਉਂਕਿ ਜਿਹੜੀ ਮੈਂ ਜ਼ਮੀਨ ਉਦੋਂ ਨੂੰ ਪੱਚੀ ਛੱਬੀ ਨੂੰ ਜਾਂ ਵੀਹ ਨੂੰ ਵੇਚੀ ਸੀਗੀ, ਉਹਦਾ ਰੇਟ ਹੀ ਬਾਈ ਜੀ ਦੁੱਗਣਾ ਹੋ ਗਿਆ।
ਹੂੰ ਹੂੰ ਹੂੰ
ਅਤੇ ਬਾਕੀ ਹੁਣ ਬਾਈ ਜੋ ਹੋਰ ਦਾ ਜਾਂ ਕੋਈ ਲੈਣਾ ਦੇਣਾ ਜਾਂ ਕੋਈ ਬੈਂਕ ਦਾ ਲੈਣਾ ਦੇਣਾ ਹੈ, ਇੱਥੋਂ ਤੱਕ ਆ ਵੀ ਮੇਰੇ ਜਿਹੜੀ ਜਿਹੜੇ ਆਪਾਂ ਘਰ ਦੇ ਵਿੱਚ ਬੈਠੇ ਹਾਂ, ਇਹਦੇ ਵੀ ਕੁਰਕੀ ਦੇ ਜਿਹੜੇ ਆਰਡਰ ਆਏ ਹੋਏ ਆ ਬੈਂਕ ਦੇ ਪੈਸੇ, ਕਿਉਂਕਿ ਫਿਰ ਭਰਿਆ ਨਹੀਂ ਗਿਆ ਜਦੋਂ ਸਾਰਾ ਕੰਮ ਅਪਸੈਟ ਹੋ ਗਿਆ।
ਹੂੰ। ਅੱਛਾ,
ਡਿਪਰੈਸ਼ਨ ਵੀ ਹੁਣ ਬਾਈ ਲੋੜ ਤੋਂ ਵੱਧ ਹੀ ਆ, ਵੀ ਸਿਰੇ ਦਾ ਹੀ ਹੈ। ਅਤੇ ਚਲੋ ਹਾਂ।
ਬਿਲਕੁਲ ਚੁਰਾਸੀ ਪਚਾਸੀ ਲੱਖ ਰੁਪਏ ਥੋੜ੍ਹਾ। ਅੱਛਾ, ਜਦੋਂ ਤੁਹਾਨੂੰ ਉੱਥੇ ਪਹੁੰਚ ਕੇ ਪਤਾ ਲੱਗ ਗਿਆ ਵੀ ਹੁਣ ਗਾਂਹ ਨਹੀਂ ਲੈ ਕੇ ਜਾਂਦੇ, ਇਹ ਜਿਵੇਂ ਕਹਿੰਦੇ ਮੈਂ ਡਿਪਰੈਸ਼ਨ ਚਲਿਆ ਗਿਆ, ਤੁਸੀਂ ਤਾਂ ਇੱਕ ਔਰਤ ਤੋਂ, ਤੁਹਾਨੂੰ ਤਾਂ ਪਿੱਛੇ ਆਪਦੇ ਪੁੱਤ ਦੀ ਵੀ ਯਾਦ, ਪੈਸਿਆਂ ਦੀ ਵੀ ਬਰਬਾਦੀ, ਘਰ ਦੀ ਵੀ, ਸਾਰੇ ਕਸੇ ਦੀ, ਤੁਹਾਡੇ ਤੇ ਉਦੋਂ ਕੀ ਬੀਤ ਰਹੀ ਸੀ?
ਉਦੋਂ ਵੀ ਕੋਈ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਦੇ ਪੁੱਤ ਕੋਲੇ ਪਹੁੰਚਿਆ ਕਿਸੇ ਹਿਸਾਬ ਨਾਲ, ਕੁਛ ਨਹੀਂ ਸਮਝ ਆ ਰਿਹਾ ਸੀ। ਸਭ ਤੋਂ ਵੱਧ ਗੁਨੇਗਾਰ ਬਾਈ ਗਰ ਬਘੇਲਿਆਂ ਦਾ ਜਸਪਾਲ, ਇਹਦੇ ਦੋਸਤ ਨੇ ਇਹਦੇ ਨਾਲ ਗੱਦਾਰੀ ਕੀਤੀ। ਦੂਜੇ ਨੰਬਰ 'ਤੇ ਗਵਾਲੀਅਰ ਪਵਨ ਪਵਨਦੀਪ ਸਿੰਘ, ਉਹਨੇ ਸਾਡੇ ਨਾਲ ਪੂਰੇ ਧੋਖਾ ਦਿੱਤਾ ਪੂਰਾ।
ਪਵਨਦੀਪ ਸਿੰਘ
ਅਤੇ ਜਿਹੜਾ ਮਨਪ੍ਰੀਤ ਆ ਗੁਰਦਾਸਪੁਰ ਦਾ, ਗੁਰਦਾਸਪੁਰ ਦਾ, ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਬਾਈ, ਕਿ ਹੋਰਾਂ ਦੇ ਮਾਂ ਪਿਓ ਦੇ, ਹੋਰਾਂ ਦੇ ਮਾਂ ਦੇ ਪੁੱਤ ਵੀ ਨਹੀਂ ਖੱਜਲ ਹੋਣ ਅਤੇ ਸਾਡੇ ਪਿੱਛੇ ਲੱਗ ਜਾਵੇ ਵੀ ਅਸੀਂ ਜ਼ਮੀਨ ਵੇਚੀ ਹੈ।
ਕਣੀ ਗੁਰਦਾਸਪੁਰ ਡੱਕਣੀ ਅੱਗੇ ਬੰਗਰ ਪੈਂਦਾ।
ਕੋਈ ਏਜੰਟਾਂ ਦੇ ਮਗਰ ਲੱਗ ਕੇ ਉਹਦੀ ਪੈਲੀ ਨਾ ਵੇਚੇ। ਇਸ ਟਾਈਮ ਅਸੀਂ ਹਰ ਦੇ ਤਾਨੇ ਸੁਣ ਰਹੇ ਹਾਂ ਕਿ ਇਹਨਾਂ ਨੇ ਜ਼ਮੀਨ ਵੇਚੀ, ਜ਼ਮੀਨ ਵੇਚੀ। ਜੋ ਪਿੰਡ ਦਾ ਬੰਦਾ ਕੋਈ ਰਿਸ਼ਤੇਦਾਰ ਸਾਨੂੰ ਇਹੀ ਗੱਲ ਠੋਕੇ ਮਾਰਦਾ ਬਈ।
ਦੁਬਾਰਾ ਤਾਂ ਜ਼ਮੀਨ ਬਣਨੀ ਵੀ ਔਖੀ ਹੋ ਜਾਂਦੀ, ਭਾਵੇਂ ਉਹ ਸਾਰੇ ਪੈਸੇ ਹੀ ਮੁੜਿਆ ਆਉਣ ਤਾਂ ਵੀ ਨਹੀਂ ਤੁਹਾਡੇ ਤੋਂ ਜ਼ਮੀਨ ਬਣਨੀ ਉਸ ਉਨੀ ਤਾਂ ਜਿੰਨੀ ਤੁਸੀਂ ਵੇਚਤੀ।
ਨਹੀਂ ਬਣਦੀ ਬਈ, ਕਿਸੇ ਮੁੱਲ ਵੀ ਨਹੀਂ ਬਣਦੀ ਬਈ ਜ਼ਮੀਨ ਸਾਡੀ। ਬਾਕੀ ਮੰਮੀ ਦੇ।
ਜਦੋਂ ਤੁਹਾਨੂੰ ਇਹ ਪਤਾ ਲੱਗਿਆ ਜੀ ਵੀ ਇਹ ਕੈਨੇਡਾ ਦੇ ਇਹਨਾਂ ਨਾਲ ਧੋਖਾ ਹੋ ਗਿਆ, ਹਜੇ ਗਾਂਹ ਇਹਨਾਂ ਨੂੰ ਕਹਿੰਦੇ ਕਿ ਤੁਹਾਡੇ ਇੱਥੇ ਵਾਪਸ ਜੇ ਅਸਾਈਲਮ ਦਾ ਕੇਸ ਲਾਉਂਦੇ ਤਾਂ ਵਾਪਸ ਆਉਣਾ ਬੰਦ ਹੈ, ਤੁਹਾਡੇ ਤੇ ਉਦੋਂ ਕੀ ਬੀਤ ਰਹੀ ਸੀ?
ਮੈਂ ਤਾਂ ਜੀ ਬਸ ਨੀਂਦਾਂ ਹੀ ਉਡਾਤੀਆਂ ਮੇਰੀਆਂ ਤਾਂ ਉਦੋਂ, ਨੀਂਦ ਵੀ ਮੰਦੇ ਹਾਲ ਹੀ ਹੋ ਗਏ। ਮੈਂ ਤਾਂ ਤੈਨੂੰ ਵੀ ਆਪ ਚਿਹਰਾ ਹੀ ਮੇਰਾ ਵੇਖ ਲਓ ਜੀ ਕਿਵੇਂ ਹੋ ਗਿਆ। ਅਤੇ ਬਾਕੀ ਜਿਹੜੇ ਮੈਂ ਸੁਣਦੀ ਸੀ ਏਜੰਟ ਨੇ ਗੱਲਾਂ ਇਹਨਾਂ ਨਾਲ ਕਰਦੀ, ਮੈਂ ਉਹਨੂੰ ਆਖਿਆ ਬਿੱਲਾ ਮੇਰਾ ਚਿੱਤ ਬਹੁਤ ਤੁਸੀਂ ਗੱਲਾਂ ਕਰਦੇ ਆ ਵੀ ਇੰਨੀ ਪੈਲੀ ਵੇਚ, ਉਹਨੇ ਮਾਤਾ ਕਾਹਦੇ ਵਾਸਤੇ ਪੈਲੀਆਂ, ਵੀ ਤੇਰਾ ਮੁੰਡਾ ਅਮਰੀਕਾ ਜਾਊਗਾ, ਕਿਸੇ ਕੋਲ ਗੱਲਾਂ ਨਾ ਕਰੋ, ਵੀ ਉਹਦੇ ਪਤਾ ਲੱਗੇ ਵੀ ਬੱਚਾ ਤੁਹਾਡਾ ਅਮਰੀਕਾ ਪਹੁੰਚ ਗਿਆ।
ਹੂੰ
ਮੈਂ ਉਹਦੇ ਨਾਲ ਆਪ ਵੀ ਕੀਤੀ, ਇਹਨਾਂ ਦੀ ਗੱਲਾਂ ਵੀ ਮੈਂ ਸੁਣਦੀ ਰਹੀ ਇਹਨਾਂ ਕੋਲ ਵੀ ਡਰੋ ਨਾ ਤੁਸੀਂ, ਕੋਈ ਤੁਹਾਨੂੰ ਧਮਕੀ ਨਹੀਂ।
ਹੂੰ ਹੂੰ
ਜਦੋਂ ਇਹ ਪਹੁੰਚ ਗਏ ਵੀ ਉੱਥੇ ਆਏ ਹਾਲਾਤ ਵੀ ਮੇਰਾ ਤਾਂ ਮੰਦਾ ਹਾਲ ਹੀ ਹੋ ਗਿਆ ਬਿੱਲਾ, ਫਿਰ ਤਾਂ ਕੋਈ ਅੱਛੀ ਨਾ ਮੇਰਾ ਹਾਲਾਤ।
ਹੂੰ ਇਹ ਹੋ ਗਿਆ ਹੋਊਗਾ ਵੀ ਮਤਲਬ ਪੈਸਾ ਤਾਂ ਜੋ ਗਿਆ ਗਿਆ ਤੇ ਨਾਲ ਮਤਲਬ ਆਪਦਾ ਪਰਿਵਾਰ ਵੀ।
ਮੈਨੂੰ ਤਾਂ ਐਂ ਸੀ ਵੀ ਇਹਨੇ ਘਰੇ ਨਹੀਂ ਆਉਣਾ ਇਹ ਬੱਚੇ ਨੇ, ਇੰਨਾ ਹੋ ਗਿਆ ਸੀਗਾ।
ਹੂੰ
ਜਦੋਂ ਫੋਨ 'ਤੇ ਕੋਈ ਗੱਲ ਹੀ ਨਹੀਂ ਕਰਦਾ ਸੀਗਾ, ਕਿ ਇੱਕ ਤਾਂ ਪੈਸੇ ਦਾ ਹੁਣ ਇੰਨਾ ਚਿੰਤਾ ਹੋ ਗਈ ਨਹੀਂ ਵੀ ਇੰਨਾ ਪੈਸਾ ਇੱਧਰ ਇੱਥੇ ਘਰੇ ਕੋਈ ਮਗਰ ਦਿਸੇ ਨਾ ਇਹਨਾਂ ਦਾ ਅੱਗਾ ਪਿੱਛਾ।
ਹੂੰ ਹੂੰ
ਬਸ ਵਿਹਲਾ ਬਸ ਇਹ ਤੇ ਪੈਸੇ ਸੀ ਜਾਣਾ, ਬਸ ਮੈਨੂੰ ਤਾਂ ਇਹੀ ਦੁੱਖ ਆ ਵੇਖ ਕੇ ਮੈਂ ਤਾਂ ਵੇਖਿਆ ਨਹੀਂ ਜਾਂਦਾ ਗਾ ਹੁਣ। ਇਹ ਤਾਂ ਨਾ ਕਿ ਦਵਾਈਆਂ ਖਾ ਖਾ ਕੇ ਟੈਨਸ਼ਨ ਨਾਲ ਮੋਟਾਪਾ ਆਇਆ ਪਿਆ ਇਹਨੂੰ, ਬਹੁਤ ਮੰਦਾ ਹਾਲ ਸੀ ਇਹਦਾ ਤਾਂ।
ਹੂੰ
ਬਹੁਤ, ਹਾਂਜੀ, ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਇਹ।
ਮਤਲਬ ਡਿਪਰੈਸ਼ਨ ਚਲਿਆ ਗਿਆ ਹੈ। ਉੱਥੇ ਵੀ, ਉੱਥੋਂ ਹੀ ਡਿਪਰੈਸ਼ਨ 'ਚ ਹੀ ਹੋ ਗਈ ਸੀ ਇਹ।
ਹਾਂਜੀ, ਬਹੁਤ ਜ਼ਿਆਦਾ ਹੋ ਗਿਆ ਸੀ ਬਈ, ਉੱਥੇ ਤਾਂ ਬਹੁਤ ਜ਼ਿਆਦਾ ਹੋ ਗਿਆ ਸੀ, ਕੋਈ ਸਮਝੋ ਬਾਹਰ ਹੋ ਗਿਆ।
ਉੱਥੇ ਜਾ ਕੇ ਹੋ ਗਿਆ, ਦਿੱਲੀ ਉਹਦੇ ਹੋ ਗਿਆ ਸੀਗਾ।
ਫਿਰ ਮੈਂ ਇੱਥੇ ਫੋਨ ਇੰਡੀਆ ਕਰਦੀ ਵਾਰ-ਵਾਰ, ਆਪਦੇ ਦਿਓਰ ਨੂੰ ਕਰਦੀ, ਆਪਦੇ ਬੇਟੇ ਨੂੰ ਕਰਦੀ, ਆਪਦੇ ਭਰਾ ਨੂੰ ਕਰਦੀ ਕਿ ਵੀਰੇ ਬਾਈ ਇਹ ਐਂ ਹੋ ਗਿਆ, ਐਂ ਹੋ ਗਿਆ।
ਹੂੰ ਹੂੰ
ਪਰ ਉਹ ਆਖਦੇ ਤੂੰ ਪੈਸਾ ਤੇ ਪੈਲੀ ਕਨੀ ਨਹੀਂ ਸੋਚਣਾ, ਤੁਸੀਂ ਟਿਕਟ ਲਓ, ਵਾਪਸ ਇੱਥੇ ਆ ਜਾਓ, ਅਸੀਂ ਤੁਹਾਡੀ ਟਿਕਟ ਲੈਣੀ, ਤੁਸੀਂ ਵਾਪਸ ਇੱਥੇ ਆ ਜਾਓ। ਬਈ ਅਸੀਂ ਇੰਡੀਆ ਵਾਪਸ ਆ ਚੁੱਕੇ। ਫਿਰ ਜਦੋਂ ਅਸੀਂ ਇੰਡੀਆ ਇੱਥੇ ਵਾਪਸ ਆਏ, ਪਿੰਡ ਦੇ ਲੋਕਾਂ ਨੇ ਸਾਨੂੰ ਬਹੁਤ ਖੱਜਲ ਕੀਤਾ ਕਿ ਉਹ ਵਾਪਸ ਆ ਗਏ, ਵਾਪਸ ਆ ਗਏ, ਵਾਪਸ ਆ ਗਏ।
ਹੂੰ
ਪਰ ਸਾਨੂੰ ਕਿਸੇ ਦੇ ਦੁੱਖ ਦਾ ਨਹੀਂ ਕਿਸੇ ਨੂੰ ਪਤਾ ਸੀ ਕਿਵੇਂ ਵਾਪਸ ਆਏ, ਪਰ ਹਰ ਬੰਦੇ ਨੇ ਸਾਨੂੰ ਟੀਚਰਾਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ ਸੀਗੀਆਂ।
ਹੂੰ ਮਤਲਬ ਇੱਕ ਤਾਂ ਜੋ ਠੱਗੀ ਵੱਜ ਗਈ ਉਹ ਵੱਜ ਗਈ, ਉੱਪਰੋਂ ਜਿਹੜੀ ਅ, ਮਾਨਸਿਕ ਤੌਰ ਤੇ ਜਿਹੜਾ ਸੰਤਾਪ ਝੱਲਣਾ ਪਿਆ ਉਹ ਉਹ ਵੱਖਰਾ ਹੋ।
ਉਹ ਵੱਖਰਾ ਬਈ, ਬਹੁਤ ਜ਼ਿਆਦਾ ਹੁਣ ਵੀ ਬਹੁਤ ਚੱਲਦਾ ਪਿਆ ਬਈ ਹੁਣ ਵੀ, ਪਰ ਅਸੀਂ ਆਪਦੇ ਘਰ ਦੀ ਕਹਾਣੀ ਕਿਸੇ ਕੋਲ ਦੱਸ ਨਹੀਂ ਸਕਦੇ ਬਈ, ਸਾਨੂੰ ਪਤਾ ਸਾਡੇ ਨਾਲ ਕੀ ਹੋ ਰਿਹਾ।
ਬਹੁਤ ਜ਼ਿਆਦਾ।
ਹੂੰ
ਫਿਰ ਜਦੋਂ ਅਸੀਂ ਪੈਲੀ ਵੇਚ ਸ਼ੁਰੂ ਬਾਹਰ ਜਾਣ ਦੀ ਗੱਲ ਉਹਨਾਂ ਕੋਲ ਸ਼ੁਰੂ ਕੀਤੀ, ਅਸੀਂ ਉਹਨਾਂ ਨੂੰ ਇਹ ਵੀ ਆਖਿਆ ਕਿ ਬਾਈ ਅਸੀਂ ਮਸਾਂ ਕੋਠੀ ਪਾਈ ਹੈ, ਸਾਨੂੰ ਸਾਡੀ ਕੋਠੀ ਦਾ ਆਨੰਦ ਲੈ ਲੈਣ ਦੇ, ਕਿ ਸਾਨੂੰ ਆਨੰਦ ਲੈ ਲੈਣ ਦੇ ਕੋਠੀ ਦੇ।
ਹੂੰ
ਨਹੀਂ ਭੈਣੇ, ਤੁਸੀਂ ਛੇਤੀ ਆ ਜਾਓ, ਤੁਸੀਂ ਆਪਣੇ ਰਿਸ਼ਤੇਦਾਰਾਂ ਕੋਲ ਨਹੀਂ ਦੱਸਣਾ, ਆਪਦੇ ਮਾਪਿਆਂ ਕੋਲ ਨਹੀਂ ਦੱਸਣਾ, ਕਿਸੇ ਕੋਲ ਨਹੀਂ ਦੱਸਣਾ ਤੁਸੀਂ, ਅਸੀਂ ਪੈਲੀ ਵੇਚ ਕੇ ਅਸੀਂ ਐਂ ਪੈਸੇ ਭਰੀ ਜਾਂਦੇ ਹਾਂ, ਛੇਤੀ ਸਾਡੇ ਕੋਲ ਆ ਜਾਓ, ਛੇਤੀ ਸਾਡੇ ਕੋਲ ਆ ਜਾਓ। ਪਰ ਸਾਨੂੰ ਪਤਾ ਨਹੀਂ ਸਾਡੇ ਨਾਲ ਸਾਡਾ ਘਰ ਬਰਬਾਦ ਹੋ ਜੂਗਾ ਬਾਈ ਉਹਨਾਂ ਦੇ ਮਗਰ ਲੱਗ ਕੇ ਬਾਈ।
ਹੂੰ
ਮੇਰਾ ਇੱਕ ਬੇਟਾ ਬਾਈ, ਪਰ ਸਾਨੂੰ ਪਤਾ ਸੀ ਉਹਦਾ ਕਿਵੇਂ ਹਾਲਾਤਾਂ ਦੇ ਹਿਸਾਬ ਨਾਲ ਉਹਦੀ ਅੱਗੇ ਸ਼ੁਰੂ ਕਰਾਂਗੇ ਉਹਦਾ ਬੱਚੇ ਦਾ ਆਪਦਾ ਕੋਈ।
ਹੂੰ
ਜੋ ਪੜ੍ਹਾਉਣ ਦੀ ਇੱਛਾ ਸੀਗੀ ਬਾਈ ਜੀ, ਉਹ ਵੀ ਅਧੂਰੀ ਰਹਿ ਗਈ ਹੈ।
ਹੂੰ
ਵੀ ਇਹ ਸੀ ਚਲੋ ਚੰਗੀ ਪੜ੍ਹਾਈ ਦੇਵਾਂਗੇ ਜਾਂ ਕੁਛ ਹੋਰ ਆ, ਕਿਉਂਕਿ ਉਹ ਪੈਸੇ ਨਾਲ ਹੀ ਸਾਰਾ ਕੁਛ ਹੋਣਾ, ਜਦੋਂ ਪੈਸਾ ਹੀ ਹੈ ਨਹੀਂ ਕੋਲ ਅਤੇ ਫਿਰ ਉਹ ਕਾਹਦੀ ਉਹ ਮਤਲਬ ਵੀ ਗੱਲ ਹੋਣੀ ਹੈਗੀ ਆ।
ਹੂੰ ਹੂੰ
ਸਰ ਮੈਂ ਤਾਂ ਹੁਣ ਇਹੀ ਆ ਚਲੋ ਵੀ ਮੈਂ ਇੰਟਰਵਿਊ ਕਰਨ ਦਾ ਮਕਸਦ ਜਾਂ ਕੁਛ ਮੇਰਾ ਇਹ ਵੀ ਆ ਵੀ ਵੀ ਆਪਦੇ ਯਾਰ ਦੋਸਤ 'ਤੇ ਵਿਸ਼ਵਾਸ ਨਾ ਕਰਿਓ, ਮੈਂ ਇਹ ਵੀ ਨਹੀਂ ਕਹਿਣਾ ਚਾਹੁੰਦਾ, ਪਰ ਲੋੜ ਤੋਂ ਵੱਧ ਵੀ ਕਿਸੇ ਯਾਰ ਦੋਸਤ 'ਤੇ ਵਿਸ਼ਵਾਸ ਨਾ ਕਰ ਲਓ, ਕਿਉਂਕਿ ਕਿਸੇ ਦੇ ਮਨ ਦੇ ਵਿੱਚ ਕੀ ਚੱਲੀ ਜਾਂਦਾ ਹੈਗਾ।
ਹੂੰ ਮਤਲਬ ਕਈ ਵਾਰ ਲੋੜੋਂ ਵੱਧ ਕੀਤਾ ਵਿਸ਼ਵਾਸ ਮਾਰ ਜਾਂਦਾ, ਜਿਵੇਂ ਤੁਹਾਨੂੰ ਮਾਰ ਗਿਆ।
ਮੈਨੂੰ ਲੋੜ ਤੋਂ ਵੱਧ ਵਿਸ਼ਵਾਸ ਕੀਤਾ ਹੀ ਮਾਰ ਗਿਆ, ਕਿਉਂਕਿ ਗੱਲਾਂ ਜਦੋਂ ਕਰਨੀਆਂ ਰੱਬ ਦੇ ਨਾਂ ਦੀਆਂ, ਆਪਾਂ ਭਰਾਵਾਂ ਵਾਂਗੂ ਆ, ਮੈਂ ਤੇਰੇ ਤੋਂ ਜਾਨ ਵਾਰ ਦੂੰ, ਮੈਂ ਉਹ ਕਰ ਦੂੰ, ਜਦੋਂ ਕੋਈ ਮੇਰੇ ਮਨ ਦੇ ਵਿੱਚ ਉਹੋ ਜਿਹੀ ਹੈ ਨਹੀਂ ਸੀਗੀ ਅਤੇ ਮੈਂ ਚਲੋ ਉਹਦੇ 'ਤੇ ਗਿਆ ਜੀ।
ਹੂੰ
ਵੀ ਜਿਹੜਾ ਜਸਪਾਲ ਸਿੰਘ ਆ ਬਘੇਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਮੇਨ ਜਿਹੜਾ ਦੋਸ਼ੀ, ਜਿੱਥੋਂ ਮੇਰੀ ਗੱਲ ਸ਼ੁਰੂ ਹੁੰਦੀ ਹੈ, ਅੱਗੇ ਮਨਪ੍ਰੀਤ ਸਿੰਘ, ਰਣਧੀਰ ਸਿੰਘ।
ਹੂੰ ਹੂੰ ਹੂੰ
ਇਹ ਤਾਂ ਕੜੀ ਦੇ ਵਿੱਚ ਬਾਈ ਜੀ ਇਹ ਆ ਵੀ ਇਹ ਨਾ ਹੁਣ ਤਾਂ ਸਾਰੀ ਤਫਤੀਸ਼ ਦੌਰਾਨ, ਕਿਉਂਕਿ ਸਾਨੂੰ ਨਾ ਤਾਂ ਅਸੀਂ ਕਿਸੇ ਦਾ ਇਹਨਾਂ ਦਾ ਕੋਈ ਨਾਂ ਜਾਣਦੇ ਸੀ ਚੰਗੀ ਤਰ੍ਹਾਂ, ਅਤੇ ਕਿਉਂਕਿ ਜਦੋਂ ਬਾਕੀ ਜਦੋਂ ਬੰਨਾ ਬੰਦਾ ਇਹ ਲਾ ਲਓ ਵੀ ਅੰਨ੍ਹਾ ਹੋਇਆ ਹੋਵੇ, ਅਕਲ 'ਤੇ ਪਰਦਾ ਪਿਆ ਹੋਵੇ, ਜਦੋਂ ਨਹੀਂ ਇੰਨਾ ਪਤਾ ਸੀਗਾ।
ਹੂੰ ਹੂੰ
ਇਹ ਤਾਂ ਹੁਣ ਤਫਤੀਸ਼ ਦੌਰਾਨ ਪਤਾ ਚੱਲਿਆ ਵੀ ਜਿਹੜਾ ਗਵਾਲੀਅਰ ਦਾ ਏਜੰਟ ਆ ਪਵਨਦੀਪ ਸਿੰਘ ਪਵਨਦੀਪ ਸਿੰਘ ਸਿੰਘ ਸਨ of Bhajan Singh, ਐਡਰੈਸ ਮੇਰੇ ਕੋਲ ਇਹਦਾ ਲਿਖਿਆ ਵੀ ਹੋਇਆ ਪੂਰਾ ਊਂ।
ਹੂੰ ਹੂੰ
ਅਤੇ ਇਹ ਜਿਹੜਾ ਮੇਨ ਬੰਦਾ ਨਾ, ਇਹ ਡੌਂਕਰ ਹੈ, ਡੌਂਕਰ ਹੈ ਇਹ।
ਡਾਕਟਰ।
ਮੈਂ ਤਾਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕੀਤੀ ਸੀ, ਦੇਖੋ ਮੈਂ ਜੋ ਕੁਛ ਮੇਰੇ ਨਾਲ ਹੋ ਗਿਆ ਤਾਂ ਚਲੋ ਹੋ ਗਿਆ, ਵੀ ਅੱਗੇ ਕਿਸੇ ਭੈਣ ਭਰਾ ਦਾ ਤਾਂ ਘਰ ਨਾ ਪੱਟਿਆ ਜਾਵੇ, ਵੀ ਇਹ ਤੋਂ ਤਫਤੀਸ਼ ਕਰਾਉਣੀ ਬਣਦੀ ਹੈ, ਕਿਉਂਕਿ ਕਿੰਨੇ ਪਨਾਮਾ ਦੇ ਜੰਗਲਾਂ ਦੇ ਵਿੱਚ ਰਹਿੰਦੇ ਆ ਜਾਂ ਕੁਛ ਹੋਰ ਆ। ਚਲੋ ਜੇ ਮੈਨੂੰ ਇਹ ਇਸ ਰਸਤੇ ਲਿਜਾ ਮਤਲਬ ਵੀ ਰਾਹੀਂ ਲਿਜਾਣਾ ਚਾਹੁੰਦੇ ਸੀਗੇ ਅੱਗੇ ਜਾਂ ਕੁਛ ਹੋਰ ਆ, ਵੀ ਇਹਨਾਂ ਤੋਂ ਨਹੀਂ ਕੰਮ ਸੈੱਟ ਹੋਇਆ, ਵੀ ਇਹਨਾਂ ਤੋਂ ਤਾਂ ਪਤਾ ਹੀ ਨਹੀਂ ਵੀ ਕਿੰਨੇ ਕੁ ਹੋ ਸਕਦਾ ਮਰੇ ਵੀ ਹੋਣ ਇਹਨਾਂ ਤੋਂ ਮੁੰਡੇ ਰਸਤੇ 'ਚ, ਉਹ ਵੀ ਤਫਤੀਸ਼ ਇਹਨਾਂ ਤੋਂ ਕਰਾਉਣੀ ਬਣਦੀ ਸੀਗੀ। ਅਸੀਂ ਸਾਡਾ ਜਿਹੜਾ ਤਫਤੀਸ਼ੀ ਸੀ ਆ ਜਗਤਾਰ ਸਿੰਘ, ਥਾਣਾ ਸਿਟੀ ਫਰੀਦਕੋਟ ਦਾ, ਅਸੀਂ ਉਹਨੂੰ ਵੀ ਵਾਰ-ਵਾਰ ਬੇਨਤੀ ਕੀਤੀ ਵੀ ਅਸੀਂ ਕਿਹਾ ਸਰ ਵੀ ਸਾਡਾ ਪੜ੍ਹਾਉਣ ਦਾ ਮਕਸਦ ਇਹੀ ਹੈ ਇਹਨਾਂ ਨੂੰ ਵੀ ਇਹਨਾਂ ਤੋਂ ਜਿਹੜੀ ਪ੍ਰੋਪਰ ਆ ਪੁੱਛਗਿੱਛ ਕੀਤੀ ਜਾਵੇ ਸਾਰੀ।
ਹੂੰ
ਅਤੇ ਉਹਦੇ ਵਿੱਚ ਬਾਈ ਜੀ ਹੁਣ ਤੁਹਾਨੂੰ ਪਤਾ ਹੀ ਹੈ ਵੀ ਕੀ ਹੁੰਦਾ। ਉਹਨੇ ਜਗਤਾਰ ਸਿੰਘ ਨੇ ਸਾਡੀ ਕੋਈ ਬਾਹਲੀ ਵਧੀਆ ਮਤਲਬ ਵੀ ਤਫਤੀਸ਼ ਨਹੀਂ ਕੀਤੀ, ਜਦੋਂ ਜਿਹੜੀ ਕਿ ਹਾਲਾਂਕਿ ਕਰਨੀ ਬਣਦੀ ਸੀ ਜਦੋਂ ਪਵਨਦੀਪ ਸਿੰਘ ਗਵਾਲੀਅਰ ਨੂੰ ਫੜ ਕੇ ਲਿਆਂਦਾ ਗਿਆ ਗਾ, ਕਿਉਂਕਿ ਉਹ ਤੋਂ ਪੁੱਛਗਿੱਛ ਕਰਦੇ ਉਹਦੇ ਲੈਪਟੋਪ ਕ ਮਤਲਬ ਵੀ ਫਰੋਲਦੇ, ਉਹਦਾ ਮੋਬਾਇਲ ਫਰੋਲਦੇ ਵੀ ਕੀ ਆ ਜਾਂ ਕੀ ਕਹਾਣੀ ਆ, ਉਹ ਪੈਸਾ ਲੈ ਕੇ ਮਤਲਬ ਵੀ ਉਹ ਚੁੱਪ ਹੋ ਗਏ ਉਹ ਤੋਂ।
ਹੂੰ
ਅਤੇ ਹੁਣ ਵੀ ਮੈਂ ਇਹੀ ਕਹਿੰਦਾ ਵੀ ਅੱਗੇ ਵੀ ਜੋ ਪ੍ਰਸ਼ਾਸਨ ਤੋਂ ਮੈਂ ਇਸ ਮਸਲੇ 'ਤੇ ਸਿੱਟ ਵੀ ਬੈਠੀ ਹੋਈ ਹੈ ਅਤੇ ਐਸ ਐਸ ਪੀ ਸਾਹਿਬ ਨੇ ਸਾਨੂੰ ਮਤਲਬ ਵੀ ਵਧੀਆ ਸਾਥ ਦਿੱਤਾ।
ਹੂੰ
ਸਾਰੇ ਬੰਦੇ ਮਾੜੇ ਵੀ ਨਹੀਂ ਹੁੰਦੇ, ਸਾਰੇ ਚੰਗੇ ਵੀ ਨਹੀਂ ਹੁੰਦੇ ਗੇ।
ਹੂੰ
ਅਤੇ ਚਲੋ ਹੁਣ ਜੋ ਮੇਰੇ ਨਾਲ ਤਾਂ ਚਲੋ।
ਮਤਲਬ ਇੱਕ ਹੋਰ ਆ, ਚੁਰਾਸੀ ਲੱਖ ਰੁਪਏ ਜਿਹੜਾ ਤੁਹਾਡਾ ਉਹ ਲੱਗਿਆ ਲੱਗਿਆ ਹਾਲੇ ਵੀ ਖਰਚਾ ਹੋ ਰਿਹਾ ਕੇਸ ਲੜਨ ਤੇ ਜਾਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖਰਚਾ ਹੋ ਰਿਹਾ ਜੀ, ਬਹੁਤ ਜ਼ਿਆਦਾ, ਦੱਸ ਨਹੀਂ ਸਕਦੇ ਸਾਡਾ ਸਾ- ਖਰਚਾ ਕਿੰਨਾ ਹੋ ਰਿਹਾ।
ਹਾਂਜੀ, ਹੂੰ
ਅੱਜ ਇੰਨੇ ਪੈਸੇ ਲੱਗ ਗਏ, ਅੱਜ ਇੰਨੇ ਪੈਸੇ ਲੱਗ ਗਏ, ਸਾਡੀ ਬਰਬਾਦੀ ਉੱਠੀ ਵੀ ਹੈ ਬਈ ਹਜੇ ਵੀ ਸਾਡੀ।
ਹੂੰ ਇਹ ਜਿਹੜਾ ਆਮ ਜ਼ਿਮੀਂਦਾਰ ਪਰਿਵਾਰ ਹੁੰਦਾ ਉਹਦੇ ਲਈ ਵੈਸੇ ਤਾਂ ਇੰਨੀ ਰਕਮ ਤਾਂ ਕਿਸੇ ਲਈ ਵੀ ਬਹੁਤ ਵੱਡੀ, ਚਾਹੇ ਪੈਸੇ ਵਾਲਾ ਵੀ ਕੋਈ ਹੋਵੇ, ਇੱਕ ਕਰੋੜ ਰੁਪਏ ਦੇ ਨੇੜੇ ਐਡੀ ਰਕਮ ਇੱਕ ਆਮ ਜ਼ਿਮੀਂਦਾਰ ਪਰਿਵਾਰ ਸੋਚ ਸਕਦਾ ਵੀ ਕਦੇ ਪੂਰੀ ਕਰ ਲੂਗਾ?
ਨਹੀਂ ਹੋ ਸਕਦੀ ਬਈ, ਇਹ ਸਾਡੀ ਝਰਕੀ ਪਈ ਕਦੇ ਵੀ ਨਹੀਂ ਪੂਰੀ ਹੋ ਸਕਦੀ ਬਈ ਇਹ। ਚਾਹੇ ਅੱਜ ਸਾਨੂੰ ਚੁਰਾਸੀ ਲੱਖ ਰੁਪਈਆ ਵੀ ਦੇ ਰਹੇ ਆ, ਪਰ ਸਾਡੀ ਜ਼ਮੀਨ ਵਾਪਸ ਕਦੇ ਵੀ ਨਹੀਂ ਆਉਣੀ ਬਈ।
ਹੂੰ ਹੂੰ
ਜਿਹੜੀ ਅਸੀਂ ਆਪਦੀ ਜ਼ਮੀਨ ਵੇਚ ਛੱਡੀ ਹੈ ਨਾ, ਕਦੇ ਵਾਪਸ ਨਹੀਂ ਆਊਗੀ।
ਹੂੰ
ਜੇ ਘਰ ਦੇ ਵਿੱਚੋਂ ਕੁੱਤਾ ਵੀ ਮੁੱਕ ਜੇ ਨਾ, ਉਹਦਾ ਵੀ ਦੁੱਖ ਹੈ। ਸਾਡੀ ਪੈਲੀ ਹੈ ਬਈ, ਅਸੀਂ ਸਾਢੇ ਪੰਜ ਕਿੱਲਿਆਂ ਦਾ ਟੱਕ ਖਰਾਬ ਕੀਤਾ ਪੈਲੀ ਦਾ।
ਹੂੰ ਮਤਲਬ ਇਹਨਾਂ ਦਾ ਯਾ- ਇਹਨਾਂ ਦਾ ਦੋਸਤ ਹੀ ਇਹਨਾਂ ਨਾਲ ਯਾਰ ਮਾਰ ਕਰ ਗਿਆ।
ਇਹਨਾਂ ਦਾ ਦੋਸਤ ਯਾਰ ਮਾਰ ਕਰ ਗਏ। ਮੈਂ ਕਹਿੰਦੀ ਬਾਈ ਉਹਦੇ ਜਿੱਥੇ ਵੀ ਬੈਠਾ ਨਾ, ਮੇਰੇ ਸਾਹਮਣੇ ਹੋਵੇ ਤਾਂ ਗੋਲੀ ਮਾਰਾਂ ਬਈ ਮੈਂ ਤਾਂ, ਭਾਵੇਂ ਮੈਨੂੰ ਸਜ਼ਾ ਹੀ ਕੱਟਣੀ ਪੈ ਜੇ, ਪਰ ਜਿਵੇਂ ਸਾਡਾ ਘਰ ਬਰਬਾਦ ਹੋਵੇ ਉਹਨਾਂ ਦਾ ਵੀ ਹੋਵੇ, ਪਤਾ ਲੱਗੇ ਕੀ ਚੀਜ਼ ਹੁੰਦਾ ਦੁੱਖ ਬਈ। ਸਾਡੀ ਮਾਤਾ ਬਈ ਬਹੁਤ ਪਰੇਸ਼ਾਨੀ 'ਚ ਰਹਿਣ ਲੱਗ ਗਈ, ਟੈਨਸ਼ਨ ਦੀ ਦਵਾਈ ਖਾਂਦੀ ਹੈ ਬਈ ਇਹ ਬਹੁਤ ਜ਼ਿਆਦਾ ਇਹ। ਪਰ ਇਹਨੂੰ ਹਰ ਵਕਤ ਇਹੀ ਹੈ ਕਿ ਮੇਰਾ ਪੁੱਤ ਤੇ ਨੂੰਹ ਮੇਰੇ ਠੀਕ ਰਹਿਣ, ਨੂੰਹ ਤੇ ਪੁੱਤ ਮੇਰਾ ਠੀਕ ਰਹਿਣ ਬਸ ਬਈ।
ਮਤਲਬ ਸਾਰੇ ਪਰਿਵਾਰ ਨੂੰ ਮਾਨਸਿਕ ਤੌਰ ਤੇ ਵੀ ਅੱਜ ਪਰੇਸ਼ਾਨ ਕਰਤਾ, ਆਰਥਿਕ ਤੌਰ ਤੇ ਵੀ ਤੋੜਤਾ।
ਹਾਂਜੀ ਬਈ।
ਹੂੰ ਮਤਲਬ ਦਵਾਈਆਂ ਖਾਣ ਲਾਤਾ ਜ਼ਮੀਨਾਂ ਦੀ ਵੀ, ਇਹ ਵੀ ਕੱਲ ਦੱਸਦੇ ਸੀ ਕਿ ਇਹ ਵੀ ਬਿਮਾ-
ਹਾਂਜੀ ਬਈ, ਇਹਨਾਂ ਦੀ ਪਹਿਲਾਂ ਫਰੀਦ ਕੋ ਕੋਟਕਪੂਰੋਂ ਜ਼ਖਮੀ ਦੀ ਚੱਲ ਰਹੀ ਸੀ, ਹੁਣ ਬਠਿੰਡੇ ਤੋਂ ਸੁਨੀਲ ਗੁਪਤਾ ਤੋਂ ਦਵਾਈ ਚੱਲ ਰਹੀ ਹੈ।
ਹਾਂ।
ਪੰਜ ਪੰਜ ਹਜ਼ਾਰ ਦੇ ਇਹਦੇ ਟੈਸਟ ਹੈ ਜਿਹੜੇ ਇਹਦੇ ਹੋ ਰਹੇ ਇਹਦੇ ਦਵਾਈਆਂ ਅਸੀਂ ਦਵਾ ਰਹੇ ਹਾਂ ਇਸ ਟਾਈਮ ਬਈ ਇਹਨੂੰ। ਪਹਿਲਾਂ ਨਾਲੇ ਸਾਡੇ ਕੇਸ 'ਤੇ ਖਰਚਾ ਹੋ ਰਿਹਾ, ਦੂਜਾ ਸਾਡਾ ਪੂਰੇ ਇਹਦੇ 'ਤੇ ਪੈਸੇ ਲੱਗ ਗਏ, ਪੂਰੇ ਫੁੱਲ ਪੈਸੇ ਸਾਡੇ ਅਮਰੀਕ 'ਤੇ ਲੱਗੀ ਜਾ ਰਹੇ ਆ ਬਈ।
ਹੂੰ ਹੂੰ ਉੱਥੇ ਜਿਹੜੀ ਕੇਸ ਦੀ ਹਜੇ ਪੈਰਵਾਈ ਕਰਦੇ ਆ, ਉਹ ਵੱਖਰੀ ਹੋਈ ਜਾਂਦੀ ਆ।
ਹਾਂ ਸਰ, ਇੱਥੇ ਫਰੀਦਕੋਟ ਵੀ ਸਿਵਲ ਕੋਰਟ ਦੇ ਵਿੱਚ ਹੋ ਗਿਆ, ਫਿਰ ਉੱਥੇ ਜ਼ਮਾਨਤਾਂ ਜਿਵੇਂ ਹਾਈ ਕੋਰਟ ਲੈਂਦੇ ਆ, ਉੱਥੇ ਵੀ ਬਰਾਬਰ ਵਕੀਲ ਖਿਲਾਰਨਾ ਪੈਂਦਾ। ਹੁਣ ਉਹ ਤਾਂ ਆਪਦੇ ਮੂੰਹੋਂ ਕਹਿੰਦੇ ਆ, ਕਹਿੰਦੇ ਅਸੀਂ ਤਾਂ ਤੁਹਾਡੀ ਦਿੱਤੀ ਰਕਮ 'ਚੋਂ ਪੈਸੇ ਲਾਉਣੇ ਆ, ਤੁਸੀਂ ਨਵੇਂ ਸਿਰੇ ਤੋਂ ਹੋਰ ਪੈਸੇ ਲਾਉਣੇ ਆ, ਵੀ ਨਾਲੇ ਨਾਲੇ ਹੱਸਦੇ ਆ ਸਾਡੇ 'ਤੇ। ਅਤੇ ਸਾਨੂੰ ਤਾਂ ਚਲੋ ਹੁਣ ਬਾਈ ਜੀ ਜਦੋਂ ਕੋਈ ਕੰਮ ਮਤਲਬ ਏਡਾ ਵੱਡੀ ਧੋਖਾਧੜੀ ਹੋਈ ਆ, ਹੁਣ ਮੇਰਾ ਮਕਸਦ ਤਾਂ ਇਹੀ ਆ ਵੀ ਇਹਨਾਂ ਨੂੰ ਮੈਂ ਕਿਸੇ ਹਾਲਤ ਨਹੀਂ ਬਖਸ਼ਣਾ ਗਾ। ਵੀ ਜੋ ਮੇਰੇ ਨਾਲ, ਮੈਨੂੰ ਤਾਂ ਮੇਰੀ ਗੱਲ ਕੈਮਰੇ ਦੇ ਸਾਹਮਣੇ ਕਹਿਣੀ ਬਣਦੀ ਹੈ ਜਾਂ ਨਹੀਂ ਬਣਦੀ, ਵੀ ਜੇ ਕੱਲ੍ਹ ਨੂੰ ਕੋਈ ਮੇਰੇ ਨਾਲ ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਜਿਹੜੇ ਮੇਰੇ ਮਤਲਬ ਵੀ ਜਿਹੜੇ ਪਰਚੇ ਨਾਲ ਸੰਬੰਧਿਤ ਹੈਗੇ ਆ, ਮੈਂ ਇਹਨਾਂ ਦੇ ਨਾਂ ਸਾਹਮਣੇ ਕਰਦਾ ਕੈਮਰੇ ਦੇ, ਵੀ ਇਹੀ ਜ਼ਿੰਮੇਵਾਰ ਹੋਣਗੇ ਜੇ ਕੱਲ੍ਹ ਨੂੰ ਕੋਈ ਮੈਂ ਮਤਲਬ ਵੀ ਕੋਈ ਗਲਤ ਸਟੈਪ ਚੱਕਦਾ ਤਾਂ, ਆਪਦਾ ਕੋਈ ਜਾਨ ਮਾਲ ਦਾ ਸਟੈਪ ਚੱਕਦਾ ਤਾਂ।
ਹੂੰ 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 ਅੱਛਾ, ਤੁਸੀਂ ਕਿੰਨੇ ਦਿਨਾਂ ਬਾਅਦ ਵਾਪਸ ਆਏ ਫਿਰ ਉੱਥੋਂ? ਕਿੰਨੇ ਦਿਨਾਂ ਦੇ ਵਿੱਚ ਵਿੱਚ ਹੀ ਵਾਪਸ ਆ ਗਏ ਸੀ?
ਬਾਈ ਜੀ ਮੈਂ ਤਾਂ ਉੱਥੋਂ ਚਾਲੀ ਪੰਤਾਲੀ ਦਿਨਾਂ ਬਾਅਦ ਹੀ ਵਾਪਸ ਆ ਗਿਆ ਸੀ। ਪਹਿਲਾਂ ਉੱਥੇ ਪਹਿਲਾਂ ਇੱਥੇ ਮੇਰਾ ਬ੍ਰਦਰ ਵੀ ਇਹਦੇ 'ਤੇ ਇਹਨਾਂ ਦੇ ਘਰ ਪੰਚਾਇਤ ਲੈ ਕੇ ਗਿਆ ਸੀ, ਮਨਪ੍ਰੀਤ ਦੇ ਘਰ ਵੀ ਗਿਆ, ਜਸਪਾਲ ਸਿੰਘ ਦੇ ਘਰ ਵੀ ਗਿਆ। ਕਹਿੰਦਾ ਸੀ ਵੀ ਜਾਂ ਤਾਂ ਸਾਡੇ ਕੋਈ ਪੈਸਿਆਂ ਦਾ ਹੱਲ ਕਰ ਦਿਓ ਅਤੇ ਜਾਂ ਸਾਡੇ ਬੰਦੇ ਅੱਗੇ ਪਹੁੰਚਦੇ ਕਰ ਦਿਓ।
ਹੂੰ
ਅਤੇ ਪਰ ਕੋਈ ਉਹੀ ਗੱਲਾਂ ਵੀ ਅਸੀਂ ਤਾਂ ਪੈਸੇ ਲਏ ਨਹੀਂ, ਅਸੀਂ ਉਹਨੂੰ ਦੇ ਤੇ।
ਵੀਜ਼ਾ ਕਿਹੜਾ ਲਵਾਇਆ ਸੀ ਤੁਹਾਡਾ, ਵੀ ਕਿਹੜੇ ਵੀਜ਼ੇ ਤੇ ਲੈ ਕੇ ਚੱਲੇ ਤੁਹਾਨੂੰ?
ਵੀਜ਼ੇ ਦੀ ਗੱਲ ਤਾਂ ਬਾਈ ਜੀ ਸਾਨੂੰ ਜਿਹੜਾ ਮੇਨ ਮਕਸਦ ਤਾਂ ਜਿਹੜਾ ਇਹਨਾਂ ਦਾ ਪਹੁੰਚਾਉਣਾ ਸੀਗਾ ਅਮਰੀ ਅਮਰੀਕਾ ਹੀ। ਉੱਥੇ ਕਹਿੰਦੇ ਤੁਹਾਨੂੰ ਅਸੀਂ ਸਾਡੇ ਬੰਦੇ ਅੱਗੇ ਹੁੰਦੇ ਆ ਵਰਕ ਪਰਮਿਟ ਵਗੈਰਾ, ਉਹ ਜਿਹੜੇ ਅੱਗੇ ਜਿਵੇਂ ਤੁਹਾਨੂੰ ਦੱਸੀ ਜਾਂਦਾ ਮਨਪ੍ਰੀਤ ਬੈਠਾ ਉੱਥੇ, ਜਸਪਾਲ ਬੈਠਾ, ਜਾਂ ਹੋਰ ਪਤਾ ਨਹੀਂ ਇਹਨਾਂ ਦੀਆਂ ਕੜੀਆਂ 'ਚ ਕਿੰਨੇ ਬੰਦੇ, ਆਪਾਂ ਕਿਹੜਾ ਉੱਥੇ ਹਜੇ ਗਏ ਆ ਜਾਂ ਕੋਈ ਕੀ ਗੱਲਬਾਤ ਹੈਗੀ, ਇਹ ਤਾਂ ਤਫਤੀਸ਼ ਚੱਲੀ ਜਾਂਦੀ ਹੈਗੀ ਆ। ਅਤੇ ਉਹ ਕਹਿੰਦੇ ਵੀ ਤੁਹਾਨੂੰ ਵਰਕ ਪਰਮਿਟ ਉਹ ਮਤਲਬ ਵੀ ਕਰਾ ਕੇ ਦੇਵਾਂਗੇ। ਵਰਕ ਪਰਮਿਟ ਦਾ ਕਿਹੜਾ ਬਾਈ, ਜਦੋਂ ਇਹ ਲਿਜਾਇਆ ਹੀ ਨਹੀਂ ਗਿਆ ਉੱਥੇ, ਤੁਹਾਨੂੰ ਤਾਂ ਰਸਤੇ ਦੇ ਵਿੱਚ ਹੀ ਤੁਹਾਨੂੰ ਤਾਂ ਇਹ ਕਹਿੰਦੇ ਵੀ ਤੁਹਾਡਾ ਦੇਖੋ ਤੁਹਾਨੂੰ ਉੱਥੇ ਤੁਹਾਡੀ interview ਕਰਾਵਾਂਗੇ ਜਾਂ ਕੁਛ ਹੋਰ ਹੈ।
ਹੂੰ
ਅਤੇ ਉੱਥੇ ਫਿਰ ਹੋਰ ਵੀ ਬਾਈ ਮੈਂ ਗੱਲਾਂ ਜੋ ਹਜੇ ਕੈਮਰੇ ਸਾਹਮਣੇ ਨਹੀਂ ਬੋਲ ਸਕਦਾ, ਵੀ ਜੋ ਉਹਨਾਂ ਨੇ ਮਤਲਬ ਵੀ ਮੇਰੇ ਤੋਂ ਕ ਕਰਾਉਣੀਆਂ ਚਾਹੁੰਦੇ ਸੀ ਵੀ ਤੂੰ ਐਂ ਨਹੀਂ ਇੱਥੋਂ ਐਂ ਟੱਪ ਅਤੇ ਐਂ ਟੱਪ, ਮੈਂ ਉਹ ਉਹ ਨਹੀਂ ਮਤਲਬ ਵੀ ਮੈਂ ਕਿਹਾ ਵੀ ਇੰਨੇ ਪੈਸੇ ਲਾਏ ਆ ਮੈਂ, ਜਿਹੜੀਆਂ ਗੱਲਾਂ ਤੁਸੀਂ ਕਰੀਆਂ ਮੇਰੇ ਨਾਲ ਉਸ ਗੱਲਾਂ 'ਤੇ ਰਹੋ ਵੀ ਐਂਟਰੀ ਤੁਸੀਂ।
ਅੱਛਾ, ਹੁਣ ਕੀ ਮੰਗ ਹੈ ਭੈਣੇ ਤੁਹਾਡੀ?
ਸਾਡੀ ਇਹੀ ਮੰਗ ਆ ਵੀ ਸਾਡੇ ਪੈਸੇ ਵਾਪਸ ਹੋ ਜਾਣ, ਬਸ ਸਾਡੀ ਇਹੀ ਮੰਗ ਆ ਬਾਈ, ਸਾਡਾ ਘਰ ਦਾ ਸੁਧਾਰ ਹੋ ਜੇ, ਹੋਰ ਸਾਡੀ ਕੋਈ ਮੰਗ ਨਹੀਂ ਵੀਰੇ।
ਹੂੰ
ਵੈਸੇ ਸਾਡੇ ਸਾਡੇ ਪੈਸੇ ਵਾਪਸ ਕਰ ਦੇਣ ਜਿਵੇਂ ਉਹਨਾਂ ਨੇ ਲੈਤੇ ਆ ਬਈ।
ਜੀ
ਹਾਂਜੀ ਬਾਈ।
ਹੈਂ, ਬੋਲਣਾ ਤੁਸੀਂ?
ਇਹ ਜੀ ਬੋਲਣਾ ਸੀ ਥੋੜ੍ਹਾ ਜਿਹਾ। ਹਾਂ ਹਾਂ।
ਹਾਂ ਹਾਂ ਬੋਲ ਅਗਲਾ ਦੱਸੋ। ਹਾਂਜੀ ਬਈ।
ਇੱਕ ਨਾ ਬਾਈ ਜੀ ਸਾਡੇ ਧਿਆਨ 'ਚ ਹੋਰ ਗੱਲ ਆ ਵੀ ਜਿਹੜਾ ਗਵਾਲੀਅਰ ਦਾ ਪਵਨਦੀਪ ਸਿੰਘ ਇਹਨਾਂ ਦਾ ਮੇਨ ਏਜੰਟ ਹੈ, ਹੋ ਸਕਦਾ ਉਸ ਤੋਂ ਅੱਗੇ ਵੀ ਕੋਈ ਏਜੰਟ ਹੋਵੇ, ਪਰ ਜਿੰਨੀ ਤਫਤੀਸ਼ ਅਜੇ ਤੱਕ ਹੋਈ ਆ ਵੀ ਉਹਨਾਂ ਦੀਆਂ ਤਾਰਾਂ ਨਾ ਕੋਈ ਖਾਲਸਾ ਨਾਮ ਦਾ ਬੰਦਾ ਹੈ, ਗਣੇਸ਼ਾ ਬਸਤੀ ਬਠਿੰਡੇ ਰਹਿੰਦੇ ਆ, ਸਾਡਾ ਤਾਂ ਜ਼ਿਲ੍ਹਾ ਹੀ ਚਲੋ ਬਠਿੰਡਾ ਤੁਹਾਨੂੰ ਤਾਂ ਪਤਾ ਹੀ ਚਲੋ ਜਿੱਥੇ ਗੱਲਬਾਤ ਹੈਗੀ ਹੈ ਸਾਡੀ।
ਹਾਂ,
ਉਹ ਨਾ ਆਪਦੀ ਵੀ ਇੱਕ ਵੀ ਪੁਲਿਸ ਤੋਂ ਅਲੱਗ ਵੀ ਤਫਤੀਸ਼ ਹੀ ਚਲਾਉਂਦੇ ਆ ਵੀ ਉਸ ਬੰਦੇ ਨਾਲ ਵੀ ਇਹਦੀਆਂ ਤਾਰਾਂ ਜੁੜੀਆਂ ਹੋ ਸਕਦੀਆਂ, ਵੀ ਉਹਨੂੰ ਕੇਸ ਲਿਜਾ ਕੇ ਦਿੰਦਾ ਹੋਵੇ, ਵੀ ਜਿਵੇਂ ਆ ਭਾਈ ਕਿਸੇ ਨਾਲ ਗੱਲ ਹੋ ਗਈ ਪੰਜਾਹ ਲੱਖ ਦੀ ਕਰ ਲਈ ਅਤੇ ਵੀ ਦਸ ਲੱਖ ਮੇਰਾ ਜਾਂ ਕੁਛ ਹੋਰ ਹੈ।
ਠੀਕ ਹੈ। ਹੂੰ ਹੂੰ
ਅਤੇ ਉਹ ਵੀ ਅਸੀਂ ਮਤਲਬ ਵੀ ਪ੍ਰਸ਼ਾਸਨ ਨੂੰ ਵੀ ਚਾਹੁੰਦੇ ਹਾਂ ਵੀ ਜੋ ਸਾਡਾ ਆਈ ਓ ਹੈਗਾ ਨਵਾਂ, ਵੀ ਉਹਦੀ ਵੀ ਪੜਤਾਲ ਕਰੇ ਵੀ ਖਾਲਸਾ ਨਾਮ ਦਾ ਬੰਦਾ ਉਹਦੇ ਨਾਲ ਇਹਦੇ ਕੀ ਤਾਲਮੇਲ ਆ ਬਠਿੰਡੇ ਦਾ। ਮੈਨੂੰ ਪੂਰਾ ਨਾਮ ਨਹੀਂ ਪਤਾ ਉਹਦਾ, ਲੇਕਿਨ ਉਹ ਗਣੇਸ਼ਾ ਨਗਰ 'ਚ ਰਹਿੰਦਾ ਹੈਗਾ, ਗਣੇਸ਼ ਨਗਰ 'ਚ ਬਠਿੰਡੇ।
ਠੀਕ।
ਅਤੇ ਉਹ ਵੀ ਮਤਲਬ ਵੀ ਕਰਾਉਣੀ ਸਾਡੀ ਬਣਦੀ ਹੈ। ਅਤੇ ਇੱਕ ਸਰ ਵੀ ਹੋਰ ਵੀ ਮੇਰੀ ਜਿਹੜੀ ਅਪੀਲ ਹੈਗੀ ਹੈ ਵੀ ਜਿਹੜੇ ਮੈਂ ਤੁਹਾਨੂੰ ਕਹਿ ਰਿਹਾ ਵਾਰ-ਵਾਰ, ਮੈਂ ਪ੍ਰਸ਼ਾਸਨ ਨੂੰ ਵੀ ਦੱਸ ਰਿਹਾ ਵੀ ਇਹਨਾਂ ਤੋਂ ਪਤਾ ਨਹੀਂ ਕਿੰਨੇ ਬੰਦੇ ਜਾਂ ਜਾਂ ਰਸਤੇ 'ਚ ਮਰੇ ਹੋਣਗੇ ਗਵਾ- ਪਵਨਦੀਪ ਸਿੰਘ ਵਰਗਿਆਂ ਤੋਂ, ਮਨਪ੍ਰੀਤ ਸਿੰਘ ਆ, ਜਸਪਾਲ ਸਿੰਘ ਆ। ਅਤੇ ਇਹ ਤਾਂ ਬਾਈ ਜੀ ਆਪ ਖੁਦ ਮੰਨਦੇ ਆ ਵੀ ਅਸੀਂ ਰੋਜ਼ਾਨਾ ਪੰਜਾਹ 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 ਜਣਿਆਂ ਦੀਆਂ ਪੇਮੈਂਟਾਂ ਲੈਂਦੇ ਹਾਂ, ਸਾਨੂੰ ਤਾਂ ਐਂ ਨਹੀਂ ਦਿਮਾਗ 'ਚ ਰਹਿੰਦੇ ਵੀ ਅੱਜ ਕਿਹਦੀ ਪੇਮੈਂਟ ਲੈ ਲਈ, ਅੱਜ ਉਹ ਕਿਹਦੀ ਕਰ ਲਈ, ਉਹ ਸਾਰੀਆਂ ਮੇਰੇ ਕੋਲ ਔਨ ਰਿਕਾਰਡ ਸਾਰਾ ਕੁਛ ਹੈਗਾ ਗਾ।
ਹੂੰ
ਅਤੇ ਵੀ ਇਹ ਵੀ ਮੰਗ ਆ ਮੇਰੀ ਵੀ ਇਹ ਉਹਦੀ ਜਿਹੜੀ ਤਫਤੀਸ਼ ਆ ਵੀ ਡੂੰਘਾਈ ਦੌਰਾਨ ਹੋਣੀ ਚਾਹੀਦੀ ਹੈ।
ਜੀ
ਪਤਾ ਨਹੀਂ ਕਿੰਨੇ ਘਰ ਹਜੇ ਪੱਟੇ ਹੋਰ ਸਾਹਮਣੇ ਮਤਲਬ ਵੀ ਆਉਣੇ ਹੈਗੇ ਆ, ਇਹ ਮੰਗ ਆ ਮੇਰੀ।
ਜੀ
ਅਤੇ ਇੱਕ ਜਿਹੜੀ ਜਗਤਾਰ ਸਿੰਘ ਨੇ ਸਾਡੇ ਨਾਲ, ਏ ਐਸ I Jagtar Singh ਜਿਹੜਾ ਸਾਡਾ ਆਈ ਓ ਪਹਿਲਾਂ ਸੀਗਾ, ਹੁਣ ਤਾਂ ਅਸੀਂ ਆਪਦੀ ਮਿਸਲ ਬਦਲਾ ਰੱਖੀ ਆ, ਉਹਨੇ ਜਿਹੜੀ ਇੱਕ ਸੌ ਸਤਾਹਠ ਦੋ ਦੇ ਵਿੱਚ ਇੱਕ ਜ਼ਮਾਨਤ ਕਰਾਈ ਦੋਸ਼ੀ ਦੀ, ਮਿਲੀ ਭੁਗਤ ਸੀਗੀ ਉਹਨਾਂ ਦੀ ਦੋਸ਼ੀਆਂ ਨਾਲ, ਇੱਕ ਸੌ ਸਤਾਹਠ ਦੋ ਦੇ ਅਧੀਨ ਜ਼ਮਾਨਤ ਵੀ ਚਲਾਨ ਨਹੀਂ ਉਹਨੇ ਪੇਸ਼ ਕੀਤਾ।
ਹੂੰ
ਅਤੇ ਉਹਦੀ ਵੀ ਸਾਡੀ ਮੰਗ ਹੈਗੀ ਆ ਵੀ ਉਹਨੂੰ ਵੀ ਥੋੜ੍ਹੀ ਜਿਹੀ ਸਖਤ ਜਿਹੜੀ ਪ੍ਰਸ਼ਾਸਨ ਆਈ ਉਹਨੂੰ ਸਜ਼ਾ ਦੇਵੇ ਵੀ ਐਂ ਸਾਡੇ ਨਾਲ ਕਿਉਂ ਕੀਤਾ ਗਿਆ, ਵੀ ਦੋਸ਼ੀਆਂ ਦੀ ਮਦਦ ਕਿਉਂ ਕੀਤੀ ਗਈ, ਕਿਉਂਕਿ ਜੇ ਦੋਸ਼ੀਆਂ ਦੀ ਮਦਦ ਨਾ ਕੀਤੀ ਜਾਂਦੀ ਪਵਨਦੀਪ ਸਿੰਘ ਦੀ ਤਾਂ ਹੋ ਸਕਦਾ ਸਾਡਾ ਅੱਜ ਨੂੰ ਮਸਲਾ ਜਿਹੜਾ ਹੱਲ ਹੋ ਜਾਂਦਾ ਜੀ।
ਜੀ। ਪਰਿਵਾਰ ਦੀ ਆਰਥਿਕ ਹਾਲਤ ਕਿਸ ਤਰ੍ਹਾਂ ਦੀ? ਜਿਵੇਂ ਹੁਣ ਇਹਨਾਂ ਦੇ ਨਾਲ ਕਹਿੰਦੇ ਸਾਡੇ ਨਾਲ ਚੁਰਾਸੀ ਲੱਖ ਦੀ ਠੱਗੀ ਵੱਜ ਗਈ ਹੈ, ਉਸ ਮਤਲਬ ਚੁਰਾਸੀ ਲੱਖ ਨੂੰ ਜੱਜ ਦੇਖਣਾ ਬਾਈ ਤਾਂ ਕਰੋੜ ਤੋਂ ਉੱਪਰ ਟੱਪ ਗਏ, ਜ਼ਮੀਨ ਦੇ ਰੇਟ ਵੀ ਬਦਲ ਗਏ, ਸਭ ਕੁਝ। ਆਰਥਿਕ ਹਾਲਤ ਕਿਹੋ ਜਿਹੀ ਹੈ, ਕਿੰਨੀ ਕੁ ਸੱਟ ਵੱਜ ਗਈ ਪਰਿਵਾਰ ਨੂੰ?
ਸੱਟ ਤਾਂ ਜੀ ਦੇਖੋ ਬਹੁਤ ਵੱਡੀ ਵੱਜੀ ਹੈ, ਬਹੁਤ ਹੀ ਵੱਡੀ, ਜਿੰਨੀ ਵੀ ਜ਼ਿਆਦਾ ਕਹਿ ਦਈਏ।
ਹੂੰ ਜੀ।
ਅਤੇ ਹਾਲਤ ਹੁਣ ਆਪਾਂ ਨੂੰ ਦਿਸੀ ਜਾਂਦਾ ਮਾੜੀ ਹੈ, ਮੰਦੀ ਹੈ।
ਹੂੰ ਹੂੰ
ਜਿਹਦੀ ਮੰਨ ਲਓ ਚਾਰ ਪ- ਸਾ- ਚਾਰ ਸਾਢੇ ਚਾਰ ਕਿੱਲੇ ਜ਼ਮੀਨ ਇਹਦੀ ਬੰਦੇ ਦੀ ਵਹਿ ਗਈ, ਛੇ ਕਿੱਲੇ ਪੈਲੀ ਆਉਂਦੀ ਸੀ, ਹੁਣ ਕਿਹੜੀ ਜ਼ਮੀਨ ਰਹਿ ਗਈ ਇਹਦੇ ਕੋਲ?
ਹੂੰ ਹੂੰ ਮਤਲਬ ਵੱਡੀ ਠੱਗੀ ਵੱਜੀ ਹੈ।
ਬਹੁਤ ਜ਼ਿਆਦਾ ਵੱਡੀ ਵੱਜੀ ਹੈ ਜੀ, ਚੁਰਾਸੀ ਲੱਖ ਰੁਪਈਆ, ਅਤੇ ਜਿਹੜਾ ਉਦੋਂ ਮਗਰ ਉੱਤੇ ਲੱਗਿਆ ਕਰੋੜੋਂ ਕਹਿ ਸਕਦੇ ਹਾਂ ਆਪਾਂ।
ਕਰੋੜਾਂ ਨੂੰ ਕਹਿ ਸਕਦੇ। ਤੇ ਪੈਲੀ ਤਾਂ ਹੁਣ ਕਰੋੜ ਲਿਆ ਕੇ ਵੀ ਨਹੀਂ ਉਹ ਬਣਨੀ।
ਨਹੀਂ ਜੀ ਬਣਦੀ, ਹੁਣ ਤਾਂ ਭਾਅ ਰੇਟ ਹੀ ਬਹੁਤ ਜ਼ਿਆਦਾ ਹੈ ਜੀ ਜ਼ਮੀਨ ਦੇ।
ਹੁਣ ਪਹਿਲੇ ਕਿੱਥੇ ਬੰਦ।
ਹੂੰ ਪਰਿਵਾਰ ਨਾਲ ਵਿਚਰਦੇ ਹੋ ਜੀ ਤੁਸੀਂ, ਵਿਚਰਦੇ ਹੋ, ਪਿੰਡ ਦੇ ਮੋਹਤਬਾਰ ਬੰਦੇ ਹੋ, ਕਿਹੋ ਜਿਹਾ ਪਰਿਵਾਰ ਹੈ ਕਿ ਮਤਲਬ?
ਹਾਂਜੀ। ਨਹੀਂ, ਪਰਿਵਾਰ ਵਧੀਆ ਸੀ ਜੀ, ਬਹੁਤ ਵਧੀਆ ਪਰਿਵਾਰ ਹੈ ਇਹ।
ਹੂੰ
ਅਤੇ ਇਹਨਾਂ ਨੇ ਤਾਂ ਬਹੁਤ ਵੱਡੀ ਠੱਗੀ ਵੱਜੀ। ਤੁਸੀਂ ਦੇਖੋ, ਪਸ਼ੂ ਇਹਨਾਂ ਨੇ ਵੇਚਤੇ, ਸੋਨਾ ਇਹਨਾਂ ਨੇ ਵੇਚਤਾ ਅਤੇ ਸਾਰਾ ਘਰ ਦਾ ਹਾਲਤ ਮਤਲਬ ਡੇਅਰੀ ਸੀ ਨਾ ਬਹੁਤ ਵਧੀਆ, ਅਤੇ ਸਾਰੀ ਖਤਮ ਕਰਤੀ ਇਹਨਾਂ।
ਹਾਂ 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 ਹੂੰ
ਅਤੇ ਲੋਕਾਂ ਤੋਂ ਪੈਸੇ ਲੈ ਕੇ, ਵਿਆਜੂ ਲੈ ਕੇ, ਬੈਂਕ 'ਤੇ ਬਹੁਤ ਬਾਹਲਾ ਹੋਇਆ, ਘਰ ਹੀ ਤਬਾਹ ਹੋ ਗਿਆ ਜੀ।
ਘਰ ਹੀ ਤਬਾਹ ਹੋ ਗਿਆ ਨਾ ਉਹਦਾ। ਹੂੰ
ਬਚਾਏ ਮਸਾਂ ਜੀ। ਤੁਸੀਂ ਦੇਖੋ, ਦੋ ਤਾਂ ਇਹਦਾ ਭਰਾ ਸੀ, ਅਸੀਂ ਚਾਰ ਬੰਦੇ ਇਹਨੂੰ ਸਾਂਭਣ ਵਾਲੇ ਸੀਗੇ, ਅਤੇ ਨਹੀਂ ਤਾਂ ਇਹਨਾਂ ਦਾ ਖਤਮ ਹੋ ਜਾਣਾ ਸੀਗਾ।
ਹੂੰ ਹੂੰ
ਇਹਦਾ ਜੀ ਮੁੰਡਾ ਸੁਸਾਈਡ ਤਾਂ ਹੀ ਕਰਨਾ ਕਰਨ ਤਾਂ ਹੀ ਵੀ ਗਿਆ ਹੈ।
ਬਹੁਤ ਵੱਡੀ
ਹੂੰ
ਤੁਸੀਂ ਇਹ ਦੇਖੋ ਜੀ, ਜਦੋਂ ਆਸੇ ਪਾਸੇ ਜ਼ਮੀਨ ਵੀ ਗਈ,
ਮੁਸ਼ਕਲ ਨਾਲ ਬਚਾਇਆ।
ਹੂੰ
ਆਸੇ ਪਾਸਿਓਂ ਪੈਸਾ ਫੜਿਆ, ਉਹ ਨਾ ਮੁ- ਜ਼ਿਮੀਂਦਾਰ ਤੋਂ ਮੁੜੇ, ਅਤੇ ਐਦੂ ਉੱਤੇ ਆਪਾਂ ਕੀ ਕਹਿ ਸਕਦੇ ਹਾਂ ਜੀ।
ਹੂੰ ਇਹ ਦੋ ਹੂੰ ਬਿਲਕੁਲ। ਤਾਂ ਗੱਲਬਾਤ ਕੀਤੀ ਪਰਿਵਾਰ ਦੇ ਨਾਲ, ਪਿੰਡ ਦੇ ਮੋਹਤਬਾਰ ਸਾਥੀਆਂ ਦੇ ਨਾਲ, ਉਹਨਾਂ ਦਾ ਇਹੀ ਕਹਿਣਾ ਕਿ ਬਹੁਤ ਵੱਡੀ ਸੱਟ ਵੱਜੀ ਹੈ ਪਰਿਵਾਰ ਨੂੰ। ਜਿਵੇਂ ਪਰਿਵਾਰ ਨੇ ਦੱਸਿਆ ਚੁਰਾਸੀ ਲੱਖ ਤਾਂ ਸਿੱਧਾ ਸਿੱਧਾ ਹੀ ਆ, ਉਸ ਤੋਂ ਬਾਅਦ ਜਿਹੜਾ ਹੁਣ ਲਗਾ ਰਹੇ ਕੇਸ ਤੇ ਪਰਿਵਾਰ ਦੀ ਸਾਰਾ ਪਰਿਵਾਰ ਡਿਪਰੈਸ਼ਨ ਦੇ ਵਿੱਚ ਹੈ, ਟੈਨਸ਼ਨ ਦੇ ਵਿੱਚ ਹੈ।
ਵੱਡੀ ਠੱਗੀ ਵੱਜੀ ਹੈ। ਸਰ ਪਰਚਾ ਜ਼ਰੂਰ ਦਰਜ ਹੋ ਗਿਆ, ਪਰ ਪਰਿਵਾਰ ਨੂੰ ਇਕੱਲੇ ਪਰਚੇ ਨਾਲ ਤਾਂ ਨਹੀਂ ਸਰਨਾ। ਪਰਿਵਾਰ ਨੂੰ ਤਾਂ ਜਿਹੜੇ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਹੋਵੇ, ਫਿਰ ਕਿਤੇ ਜਾ ਕੇ ਪਰਿਵਾਰ ਆਪਦੇ ਮਾੜਾ ਮੋਟਾ ਪੈਰਾਂ 'ਤੇ ਖੜਾ ਹੋਵੇਗਾ, ਕਿਉਂਕਿ ਉਸ ਸਮੇਂ ਜਿਹੜੀ ਜ਼ਮੀਨ ਵੇਚੀ ਹੈ ਉਹਦੀ ਕੀਮਤ ਤੇ ਅੱਜ ਦੀ ਕੀਮਤ 'ਚ ਵੀ ਦਿਨ ਰਾਤ ਦਾ ਫਰਕ ਹੈ। ਸੋ ਇਹ ਪਰਿਵਾਰ ਦੀ ਜੋ ਠੱਗੀ ਵੱਜੀ ਹੈ ਉਹ ਤੁਹਾਡੇ ਸਾਹਮਣੇ ਹੈ ਤੇ ਨਾਲ ਹੀ ਬਾਕੀ ਲੋਕਾਂ ਨੂੰ ਵੀ ਸੁਚੇਤ ਹੋਣਾ ਚਾਹੀਦਾ ਹੈ ਕਿ ਅਜਿਹੇ ਚਾਲ ਸਾਜ਼ਾਂ ਦੇ, ਅਜਿਹੇ ਏਜੰਟਾਂ ਦੇ ਧੱਕੇ ਨਾ ਚੜੋ, ਨਹੀਂ ਫਿਰ ਅਜਿਹਾ ਹਾਲ ਜੋ ਇਹ ਪਰਿਵਾਰ ਦਾ ਹੋਇਆ ਬਾਕੀਆਂ ਦਾ ਵੀ ਹੋ ਸਕਦਾ ਹੈ।